ਡੇਰਿਆਂ ਤੇ ਠਾਠਾਂ ਤੇ ਭੋਰਿਆਂ 'ਚ ਨਾਮ ਨਹੀਂ ਜਪਦੇ, ਇਹ ਬਾਬੇ ਪਖੰਡੀ ਆ, ਇਹ ਸਾਨ ਆ ਸਾਨ। ਇੱਥੇ ਧੀਆਂ ਭੈਣਾਂ ਨੂੰ ਨਾ ਭੇਜੋ, ਇੱਜ਼ਤਾਂ ਲੁੱਟੀਆਂ ਜਾਂਦੀਆਂ। ਅੰਦਰ ਦਾ ਹਾਲ ਦਿਖਾਉਂ ਠਾਠ ਦੇ ਭੋਰੇ 'ਚ ਖਿੱਚ ਗਿਆ ਜਾ। ਬਾਬਾ ਜੀ, ਸ਼ੋਸ਼ਣ ਕੀਤਾ ਤੁਸੀਂ ਕੁੜੀਆਂ ਦਾ ਠਾਠ ਤੇ ਬਹਿ ਕੇ, ਬਹੁਤ ਘਟੀਆ ਕੰਮ ਕੀਤਾ। ਤੁਹਾਡੇ ਮੂੰਹ ਤੇ ਦਾੜ੍ਹੀ ਆ, ਵੇਖੋ, ਰੱਬ ਦੇ ਨਾਮ ਤੇ ਤੁਸੀਂ ਫਰੇਬ ਕਰਦੇ ਹੋ।
ਭਾਈ ਮੈਂ ਕੁਛ ਨਹੀਂ ਕੀਤਾ। ਕੁਛ ਲੱਖ ਰੰਜਨ, ਲੱਖ ਰੰਜਨ, ਲੱਖ ਰੰਜਨ।
ਨਹੀਂ ਨਹੀਂ, ਗੱਲ ਕਰਨੀ ਪਊਗੀ। ਵੇਖੋ, ਮੈਂ ਕਹਿੰਦਾ ਕੁੜੀਆਂ ਨੂੰ ਭੇਜਣ ਵਾਲੇ ਇਹ ਬਾਬੇ ਨਹੀਂ, ਆਸਾਨ ਆਸਾਨ ਆ ਗੱਲ। ਬਾਬਾ ਜੀ, ਗੱਲ ਕਰਨੀ ਨਹੀਂ।
ਉਹ ਮੈਂ
ਬਾਬਾ, ਤੂੰ ਪੂਰਾ ਲੰਡੇ ਲੁੱਚਿਆਂ ਵਾਲਾ ਕੰਮ ਕੀਤਾ।
ਮੈਂ ਲੰਡਾ ਲੁੱਚਾ?
ਹਾਂ।
ਉਹ 30 ਮੇਰੇ ਪਿੱਛੇ ਗੁੰਡੀਆਂ।
ਉਸ ਲੜਕੀ ਦੀ ਅੱਗੇ ਗੱਲ ਇਹ ਬਾਬਾ ਕਿਸੇ ਸੇਵਾਦਾਰ ਦੇ ਨਾਲ ਕਰਾਉਣ ਦੇ ਲਈ ਵੀ ਕਾਹਲਾ ਸੀ ਵੀ ਉਹਦੇ ਨਾਲ ਗੱਲਬਾਤ ਕਰ ਲਾ, ਮੇਰੇ ਕੋਲੇ ਆਉਂਦੀ ਜਾਂਦੀ ਰਹੇਗੀ, ਪਰ ਮੇਰੀ ਕੁੰਡੀ ਕਿਸੇ ਨਵੇਂ ਥਾਂ ਰਲ ਗਈ। ਤੇ ਕੀ ਤੁਸੀਂ ਜਿੰਨੀਆਂ ਬੀਬੀਆਂ ਉੱਥੇ ਆਉਂਦੀਆਂ ਜਾਂ ਇਹ ਗੱਲ ਆ ਕਿ ਸਾਰਿਆਂ ਦੀ ਜ਼ਿੰਦਗੀ ਬਰਬਾਦ ਕੀਤੀ ਆ?
ਭੋਰਾ ਤਾਂ ਸਾਰਿਆਂ ਨੂੰ ਵਿਖਾਇਆ ਜੀ।
ਭੋਰੇ ਦਾ ਮਤਲਬ ਵੀ ਸਾਰਿਆਂ ਨੂੰ ਉੱਥੇ ਲਿਜਾ ਕੇ?
ਸਾਰਿਆਂ ਨੂੰ ਉੱਥੇ ਲੈ ਜਾ ਕੇ।
ਵੇਖੋ, ਭੋਰੇ 'ਚ ਲਿਜਾ ਕੇ ਬਾਬੇ ਨੇ ਜਿੰਨੀਆਂ ਬੀਬੀਆਂ ਇੱਥੇ ਆ ਕੇ ਸੇਵਾ ਕਰਦੀਆਂ ਸੀ ਸਾਰਿਆਂ ਨੂੰ ਕਹਿੰਦਾ ਮੈਂ ਭੋਰਾ ਦਿਖਾਇਆ। ਫਿਰ 2 ਮਿੰਟ ਗੱਲ ਨਹੀਂ।
ਕੁਛ ਨਹੀਂ ਕੀਤਾ ਭਰਾਵਾ, ਮੈਂ ਕੁਛ ਨਹੀਂ।
ਵੇਖੋ, ਤੁਹਾਡੀ ਵੀਡੀਓ ਵਾਇਰਲ ਹੋਈ ਆ, ਤੁਹਾਡੀ ਆਡੀਓ ਵਾਇਰਲ ਹੋਈ ਆ, ਐਡੀਆਂ ਘਟੀਆ ਗੱਲਾਂ ਕੀਤੀਆਂ, ਤੁਹਾਨੂੰ ਸ਼ਰਮ ਨਹੀਂ ਆਈ ਇਸ ਚੀਜ਼ ਦੀ?
ਉਹ ਜੀ ਮੇਰੀ ਫੇਕ ਆਈਡੀ ਆ, ਉਹ ਫੇਕ ਵੀਡੀਓ ਵੂਡੀਓ।
ਨਹੀਂ, ਫੇਕ ਤੁਸੀਂ ਵਿੱਚ ਬੈਠੇ ਹੋ, ਤੁਸੀਂ ਵਿੱਚ ਤਾਂ ਬੈਠੇ ਹੋ ਵੀਡੀਓ ਦੇ।
ਮੈਂ ਕਦੋਂ ਬੈਠਾ? ਵਿਖਾ ਮੈਨੂੰ।
ਤੁਹਾਡੇ ਮੂੰਹ ਤੇ ਦਾੜ੍ਹੀ ਆ, ਮਾੜੀ ਮੋਟੀ ਤਾਂ ਸ਼ਰਮ ਮੰਨੋ ਇਸ ਚੀਜ਼ ਦੀ ਤੁਸੀਂ।
ਮੈਂ ਮੈਂ ਨਹੀਂ ਹੈਗਾ ਉਹ ਗਲਤ, ਮੇਰੇ ਤੋਂ ਨਹੀਂ ਹੋਇਆ ਕੁਛ ਵੀ ਇੱਦਾਂ ਦਾ। ਮੇਰੀ ਫੇਕ ਵੀਡੀਓ ਵੂਡੀਓ ਬਣਾਈ ਆ, ਉਹ ਫੇਕ ਆਡੀਓ ਆ ਮੇਰੀ, ਉਹ ਐਡਿਟ ਕੀਤੀ ਆ।
ਬਾਬਾ ਜੀ, ਤੁਹਾਡੇ ਤੇ ਇਲਜ਼ਾਮ ਲੱਗਿਆ, ਤੁਹਾਡੀ ਐਡੀ ਗੰਦੀ ਆਡੀਓ ਵਾਇਰਲ ਹੋਈ ਆ, ਤੁਸੀਂ ਕੀ ਕਹਿ ਸਕਦੇ ਹੋ? ਮੈਂ ਕਹਿੰਦਾ ਤੁਸੀਂ ਰੱਬ ਦੇ ਨਾਮ ਤੇ ਗੱਲਾਂ ਕਰਦੇ ਹੋ, ਵਿਚਾਰਾਂ ਕਰਦੇ ਹੋ, ਠੀਕ ਆ, ਇਹ ਐਡੀ ਘਟੀਆ ਕਰਤੂਤ ਕੀਤੀ ਆ।
ਦੇਖੋ ਜੀ, ਇਹ ਸਭ ਕੁਝ ਐਡਿਟ ਹੋ ਜਾਂਦਾ ਹੁੰਦਾ। ਮੇਰੀ ਆਵਾਜ਼ ਐਡਿਟ ਕਰਕੇ ਕਿਸੇ ਨੇ ਉਹ ਵਾਇਰਲ ਕੀਤੀ ਹੈ, ਮੈਂ ਕੁਛ ਗਲਤ ਨਹੀਂ ਕੀਤਾ।
ਗਲਤ ਕਿਉਂ ਨਹੀਂ ਕੀਤਾ ਬਾਬਾ ਜੀ? ਤੁਹਾਡੀ ਵੇਖੋ, ਹਜੇ ਵੀ ਇਹ ਗੱਲ ਨੂੰ ਮੰਨਿਆ ਨਹੀਂ ਜਾ ਰਿਹਾ, ਤੁਹਾਡੀ ਵੀਡੀਓ ਵਾਇਰਲ ਹੋਈ ਆ, ਤੁਸੀਂ ਮਾਫੀ ਮੰਗਣ ਨਹੀਂ ਗਏ ਕੁੜੀ ਕੋਲੋਂ?
ਮੈਂ ਗਲਤੀ ਉਹ ਮੰਨਦਾ ਹਾਂ।
ਮੰਨਦੇ ਹੋ, ਪਰ ਇਹ ਗੱਲ ਵੇਖੋ, ਆਪਾਂ ਪੂਰੀ ਗੱਲਬਾਤ ਪੁੱਛਾਂਗੇ ਆਖਰਕਾਰ ਕਿ ਇਹ ਕਿਵੇਂ ਗੱਲਬਾਤ ਬਣਦੀ ਆ, ਕਿਵੇਂ ਇਸ਼ਕ ਦੀਆਂ ਪੌੜੀਆਂ ਚੜ੍ਹਦਾ ਬਾਬਾ, ਠੀਕ ਆ। ਮੈਂ ਤੁਹਾਨੂੰ ਸ਼ੁਰੂਆਤ 'ਚ ਪਹਿਲਾਂ ਵੀ ਕਿਹਾ, ਹੁਣ ਵੀ ਕਹਿ ਦਿੰਦਾ, ਇੱਥੇ ਜਾਣ ਤੋਂ ਪਹਿਲਾਂ ਆਪਦੀ ਮਿਹਨਤ ਕਰਨੀ ਸ਼ੁਰੂ ਕਰ ਲਓ, ਨਹੀਂ ਤਾਂ ਕੁੜੀਆਂ ਵਾਸਤੇ ਇਹ ਬਾਬੇ ਨਹੀਂ, ਇਹ ਸਾਹਣ ਆ, ਸਾਹਣ ਛੱਡੇ ਵੇ ਜਿਹੜੇ ਤੁਸੀਂ ਉੱਥੇ ਠਾਠ ਤੇ ਰਹਿੰਦੇ ਹੋ, ਠੀਕ ਹੈ, ਜ਼ਿੰਦਗੀ ਚੰਗੀ ਬਤੀਤ ਕਰਦੇ ਹੋ, ਲੋਕਾਂ ਦੇ ਤੁਹਾਡਾ ਭਰੋਸਾ, ਤੁਹਾਨੂੰ ਪੈਸੇ ਟੇਕਦੇ ਆ, ਆਰਥਿਕ ਲੁੱਟ ਵੀ ਤੁਸੀਂ ਕਰਦੇ ਹੋ, ਜਿਸਮਾਨੀ ਲੁੱਟ ਵੀ ਕਰਨੀ ਸ਼ੁਰੂ ਕਰਤੀ।
ਦੇਖੋ ਜੀ, ਮੈਂ ਕੁਛ ਨਹੀਂ ਕੀਤਾ ਹੈਗਾ ਇੱਦਾਂ ਦਾ ਕੁਛ ਵੀ।
ਨਹੀਂ, ਮੁਲਾਕਾਤ ਕਿਵੇਂ ਹੋਈ ਕੁੜੀ ਦੀ ਤੁਹਾਡੇ ਨਾਲ?
ਮੁਲਾਕਾਤ ਪੰਡਾਲ 'ਚ ਹੋ ਗਈ ਸੀ।
ਪੰਡਾਲ 'ਚ ਕਿਵੇਂ?
ਉਹ ਬਸ ਉਹ ਆਉਂਦੀ ਹੁੰਦੀ ਸੀ, ਉਹਦੀ ਮੰਮੀ ਦਾ ਇਲਾਜ ਲੂਜ ਕਰਾਉਣਾ ਸੀ ਉਹਦੀ ਦਾ।
ਮਾਤਾ ਬਿਮਾਰ ਸੀ ਉਹਦੀ?
ਮਾਤਾ ਬਿਮਾਰ ਸੀ ਉਹਦੀ, ਉਹ ਕਹਿੰਦੀ ਵੀ ਐਂ ਕਰਕੇ ਮੇਰੀ ਮਾਤਾ ਬਿਮਾਰ ਆ ਬਾਬਾ ਜੀ। ਤੇ ਮੈਂ ਕਿਹਾ ਕੋਈ ਨਾ, ਕਰ ਦਾਂਗੇ ਤੁਹਾਡੀ ਮਾਤਾ ਠੀਕ। ਥੋੜ੍ਹਾ ਜਿਹਾ ਵੀ ਲੱਗੂਗਾ ਕੁਛ ਨਾ ਕੁਛ।
ਕੀ ਲੱਗੂਗਾ? ਕੀ ਕਿਹਾ ਕੁੜੀ ਨੂੰ ਤੁਸੀਂ?
ਮੈਂ ਤਾਂ ਕੁਛ ਨਹੀਂ ਕਿਹਾ ਬਈ, ਉਹ ਤਾਂ ਆਪਦੇ ਕੋਲ ਗੱਲਾਂ ਬਣਾਉਂਦੀ ਹੈ।
ਆਪਦੇ ਕੋਲੋਂ ਗੱਲਾਂ ਬਣਾਉਂਦੀ ਆ। ਮਾਤਾ ਬਿਮਾਰ ਸੀ ਲੜਕੀ ਦੀ, ਜਿਹੜੀ ਇੱਥੇ ਪੰਡਾਲ 'ਚ ਆ ਕੇ ਜਿੱਥੇ ਇਹ ਸੰਗਤ ਕਰਦਾ ਸੀ, ਬਹਿੰਦੀ ਸੀ ਉਹ ਆ ਕੇ, ਠੀਕ ਆ। ਵੇਖੋ, ਤੁਸੀਂ ਗੱਲਾਂ ਕਰਨੀਆਂ ਕੀਰਤ ਦੀਆਂ, ਰੱਬ ਦੇ ਨਾਮ ਦੀਆਂ ਤੁਸੀਂ ਗੱਲਾਂ ਕਰਨੀਆਂ, ਦਾੜ੍ਹੀ ਤੁਹਾਡੇ ਰੱਖੀ ਆ, ਹੱਟੇ ਕੱਟੇ ਹੋ, ਤੁਹਾਡੀ ਮੈਰਿਜ ਹੋਈ ਆ?
ਹੋਈ ਹੈ ਜੀ।
ਕਿੰਨੇ ਬੱਚੇ ਆ?
ਤਿੰਨ।
ਤਿੰਨ ਬੱਚੇ ਹੋਣ ਦੇ ਬਾਵਜੂਦ ਵੀ ਬਾਬੇ ਦੀ ਮੈਰਿਜ ਹੋਈ ਆ, ਤਿੰਨ ਬੱਚੇ ਆ, ਫੇਰ ਵੀ 18 18, 19 19 ਸਾਲ ਦੀਆਂ ਜਵਾਕੜੀਆਂ ਦਾ ਇਸ ਬੰਦੇ ਨੇ ਸ਼ੋਸ਼ਣ ਕੀਤਾ। ਤੁਸੀਂ ਉਸ ਕੁੜੀ ਨੂੰ ਵਰਗਲਾਇਆ ਕਿਵੇਂ? ਕੀ ਕਿਹਾ ਉਸ ਕੁੜੀ ਨੂੰ ਤੁਸੀਂ?
ਮੈਂ ਤਾਂ ਬਸ ਇਹੀ ਕਿਹਾ ਵੀ ਤੇਰੀ ਮੰਮੀ ਨੂੰ ਮੈਂ ਠੀਕ ਕਰ ਦੂੰਗਾ। ਤੇ ਉਹ ਕਹਿੰਦੀ ਬਾਬਾ ਜੀ ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ। ਤੇ ਫਿਰ ਮੈਂ ਕਿਹਾ ਸਾਡੇ ਬਾਬਿਆਂ ਦੀ ਵੀ ਸੇਵਾ ਕਰਨੀ ਪਊ ਥੋੜ੍ਹੀ ਬਹੁਤ।
ਕੀ ਸੇਵਾ ਕਰਨੀ ਪਊ? ਕੀ ਗੱਲ ਕਹੀ ਤੁਸੀਂ ਕੁੜੀ ਨੂੰ ਸੇਵਾ ਕਰਨ ਦੇ ਵਾਸਤੇ?
ਦੇਖੋ ਜੀ, ਜਦੋਂ ਆਪਾਂ ਰੱਬ ਨੂੰ ਖੁਸ਼ ਕਰਨਾ ਹੋਵੇ ਨਾ, ਕੁਛ ਨਾ ਕੁਛ ਤਾਂ ਕਰਨਾ ਪੈਂਦਾ ਹਨਾ। ਤੇ ਉਹ ਕਹਿੰਦੇ ਮੇਰੀ ਮਾਤਾ ਜੀ ਬਹੁਤ ਬਿਮਾਰ ਆ। ਮੈਂ ਕਿਹਾ ਪੁੱਤ ਜੀ ਥੋੜ੍ਹਾ ਜਿਹਾ ਨਾ ਤੁਹਾਡਾ ਦਾਨ ਪੁੰਨ ਲੱਗੂਗਾ। ਤੇ ਉਹ ਪਤਾਸੇ ਲਿਆਈ ਤੇ ਥੋੜ੍ਹਾ ਬਹੁਤ ਖਿੱਲਾਂ ਖੁੱਲਾਂ ਜਿਹੀਆਂ ਲਿਆਈ। ਮੈਨੂੰ ਕਹਿੰਦੀ ਬਾਬਾ ਜੀ ਆਹ ਲਓ ਜੀ। ਮੈਂ ਕਿਹਾ ਬੇਟਾ ਜੀ ਇਹਦੇ ਨਾਲ ਨਹੀਂ ਹੋਣਾ।
ਅੱਛਾ।
ਤੇ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਕੁਛ ਕਰਨਾ ਪਊਗਾ। ਕਹਿੰਦੀ ਕੀ ਬਾਬਾ ਜੀ? ਮੈਂ ਫਿਰ ਉਹਨੂੰ ਭੋਰੇ 'ਚ ਲੈ ਗਿਆ।
ਅੱਛਾ, ਭੋਰੇ ਚ ਲੈ ਗਏ। ਵੇਖੋ ਪ੍ਰਸ਼ਾਦ ਲੈ ਕੇ ਆਈ, ਉਹ ਚੀਜ਼ ਨੂੰ ਨਹੀਂ ਮੰਨਿਆ ਗਿਆ। ਅੱਛਾ, ਭੋਰੇ ਚ ਲਿਆ ਕੇ ਕੀ ਕੀਤਾ?
ਉਹ ਫਿਰ ਕੁਛ ਨਹੀਂ ਕੀਤਾ। ਹੋ ਗਿਆ ਜਿਹੜਾ ਕੁਛ ਹੋਣਾ ਸੀ ਫਿਰ।
ਨਹੀਂ, ਇਹ ਗੱਲ ਨਹੀਂ, ਵੇਖੋ ਗੱਲ ਕਲੀਅਰ ਕਰੋ ਆਖਰਕਾਰ। ਅੱਛਾ, ਇਹ ਗੱਲ ਇਹ ਜ਼ਰੂਰ ਦੱਸੋ ਕਿ ਭੋਰੇ 'ਚ ਬੈਠ ਕੇ ਇਹ ਵੀ ਲੋਕਾਂ ਨੂੰ ਕਿਹਾ ਜਾਂਦਾ ਵੀ ਅਸੀਂ ਉੱਥੇ ਬੈਠ ਕੇ ਨਾਮ ਜਪਦੇ ਹਾਂ, ਅਸੀਂ ਰੱਬ ਦੇ ਨਾਲ ਤਾਰਾਂ ਜੋੜਦੇ ਹਾਂ, ਗੱਲਾਂ ਕਹੀਆਂ ਜਾਂਦੀਆਂ ਤੁਹਾਡੇ ਵੱਲੋਂ?
ਕਹੀ ਜਾਂਦੀ ਹੈ ਜੀ, ਉਹ ਤਾਂ ਜੋੜਦੇ ਆ, ਇਹੀ ਰੱਬ ਨਾਲ ਜੋੜਦੇ ਆ। ਉੱਥੇ ਭੋਰੇ ਦੇ ਥੱਲੇ ਤਾਰਾਂ ਹੀ ਜੋੜੀਆਂ ਜੀ। ਜੋੜਤੀਆਂ ਫਿਰ।
ਜੋੜਤੀਆਂ ਫਿਰ। ਨਹੀਂ, ਫਿਰ ਕੀ ਗੱਲ ਕਹੀ ਕੁੜੀ ਨੂੰ? ਸੱਚੀ ਸੱਚੀ ਗੱਲ ਦੱਸੋ ਉੱਥੇ।
ਉਹ ਤਾਂ ਜੀ ਫਿਰ ਥੋੜ੍ਹਾ ਜਿਹਾ ਮੈਂ ਉਹਨੂੰ ਕਿਹਾ ਵੀ ਸੰਬੰਧ ਬਣਾਉਣੇ ਪੈਣਗੇ ਤੈਨੂੰ। ਫਿਰ ਸੰਬੰਧ ਬਣਾਏ ਜੀ।
ਮਾਂ ਬਿਮਾਰ ਸੀ, ਕੁੜੀ ਆਈ ਆ, ਕੁੜੀ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਜਿੱਥੇ ਉਹ ਪ੍ਰਸ਼ਾਦ ਲੈ ਕੇ ਆਈ। ਹੁਣ ਇਹ ਗੱਲ ਤੁਸੀਂ ਦੇਖੋ, ਲੋਕ ਕਹਿੰਦੇ ਕਿ ਪ੍ਰਸ਼ਾਦ ਜੇ ਤੁਸੀਂ ਲੱਖ ਰੁਪਏ ਦਾ ਚੜਾ ਦਿਓਗੇ ਤੁਹਾਡੀ ਕੋਈ ਸ਼ਰਧਾ ਨਹੀਂ, ਉਹ ਬੇਕਾਰ ਆ। ਜੇ ਇੱਕ ਕਿਣਕੇ ਦਾ ਚੜਾ ਦਿਓਗੇ, ਤੁਹਾਡੇ ਅੰਦਰ ਆਸਥਾ ਹੈਗੀ ਆ, ਤਾਂ ਤੁਹਾਡਾ ਉਹ ਵੀ ਪ੍ਰਵਾਨ ਹੋ ਜਾਣਾ। ਕਿਤੇ ਵੀ ਰੱਬ ਦੀ, ਮੈਂ ਕਹਿੰਦਾ ਜਦੋਂ ਕੋਈ ਗੱਲਾਂ ਕਰਦਾ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਪੜ੍ਹ ਲਓ, ਕਿਤੇ ਵੀ ਇਹ ਚੀਜ਼ਾਂ ਨੂੰ ਨਹੀਂ ਕਿਹਾ ਗਿਆ ਕਿ ਆਹ ਚੀਜ਼ ਤੁਸੀਂ ਦਿਓਗੇ ਤਾਂ ਫੇਰ ਜਾ ਕੇ ਰੱਬ ਖੁਸ਼ ਹੋਊਗਾ। ਬੰਦੇ ਦੇ ਅੰਦਰ ਦੀ ਇਮਾਨਦਾਰੀ, ਬੰਦੇ ਦੇ ਅੰਦਰ ਦੀ ਸ਼ਰਧਾ ਕੀ ਆ, ਉਹ ਚੀਜ਼ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ। ਇੱਕ ਉਸ ਲੋੜਵੰਦ ਕੁੜੀ ਦੀ ਜਿਹੜੀ ਮਦਰ ਬਿਮਾਰ ਸੀ, ਠੀਕ ਆ, ਤੁਸੀਂ ਉਹਦਾ ਨਜਾਇਜ਼ ਫਾਇਦਾ ਚੁੱਕਿਆ?
ਨਜਾਇਜ਼ ਫਾਇਦਾ ਨਹੀਂ ਚੱਕਿਆ ਜੀ, ਮੇਰੀ ਗੱਲ ਸੁਣੋ, ਮੈਂ ਉਹਨੂੰ ਜਦੋਂ ਉਹਨੂੰ ਕਿਹਾ ਵੀ ਸੇਵਾ ਲੱਗੂਗੀ ਹੈ ਨਾ, ਉਹਨੂੰ ਮੈਂ ਭੋਰੇ 'ਚ ਲੈ ਗਿਆ। ਤੇ ਭੋਰੇ ਦੇ ਵਿੱਚ ਜਦੋਂ ਅਸੀਂ ਬਹਿ ਗਏ ਦੋਨੇ ਜਣੇ ਤੇ ਮੈਂ ਉਹਦੇ ਬਾਰੇ ਗੱਲਾਂ ਕੀਤੀਆਂ ਵੀ ਤੇਰੀ ਮਾਂ ਕਿਵੇਂ ਬਿਮਾਰ ਹੋਈ, ਕੀ ਦੁੱਖ ਆ ਘਰ 'ਚ, ਉਹਨੇ ਸਾਰਾ ਕੁਝ ਦੱਸਿਆ ਮੈਨੂੰ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੋਈ ਨਾ ਮੈਂ ਹੈਗਾ ਤੇਰੇ ਨਾਲ, ਟੈਨਸ਼ਨ ਨਹੀਂ ਲੈਣੀ। ਤੇ ਫਿਰ ਮੈਂ ਗੇਟ ਲਾਇਆ ਉਹਦਾ ਭੋਰੇ ਦਾ। ਤੇ ਫਿਰ ਉਹਦੀ ਬਾਂਹ ਫੜ ਲਈ। ਤੇ ਉਹ ਕਹਿੰਦੀ ਬਾਬਾ ਜੀ ਇੱਦਾਂ ਨਾ ਕਰੋ, ਇੱਦਾਂ ਨਾ ਕਰੋ। ਪਰ ਮੈਂ ਕਿਹਾ ਜਿਹੜੀ ਚੀਜ਼ ਮਤਲਬ ਰੱਬ ਨੂੰ ਪਿਆਰੀ ਹੈ ਨਾ, ਉਹ ਚੀਜ਼ ਤਾਂ ਹੁਣ ਦੇ ਕੇ ਜਾਣੀ ਪਊਗੀ।
ਦੇਖੋ, ਆਪਣੇ ਆਪ ਨੂੰ ਇਹ ਬਾਬਾ ਰੱਬ ਦੱਸਦਾ ਸੀ, ਉਸ ਕੁੜੀ ਦੀ ਬਾਂਹ ਫੜ ਕੇ ਉਹਨੂੰ ਇਹ ਗੱਲ ਕਹਿ ਰਿਹਾ ਕਿ ਮੈਂ ਰੱਬ ਨੂੰ ਤੂੰ ਪਿਆਰੀ ਲੱਗੀ ਆਂ, ਰੱਬ ਨੂੰ ਤੂੰ ਸੋਹਣੀ ਲੱਗੀ ਆਂ ਤੇ ਤੇਰੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਇਸੇ ਵਿੱਚ ਇਹ ਗੱਲ ਕਹੀ ਤੁਸੀਂ?
ਇਸੇ ਵਿੱਚ ਹੀ ਹੈ ਜੀ, ਉਹਦੀਆਂ ਖੁਸ਼ੀਆਂ ਵੀ ਰੱਬ 'ਚ ਮੇਰੇ 'ਚ ਹੀ ਸੀਗੀਆਂ ਜੀ, ਮੈਂ ਖੁਸ਼ੀ ਦੇਣੀ ਸੀ ਉਹਨੂੰ। ਤੇ ਫਿਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਇਹ ਕੁਛ ਤਾਂ ਕਰਨਾ ਹੀ ਪਊਗਾ, ਜੇ ਆਪਦੀ ਮਾਂ ਨੂੰ ਠੀਕ ਕਰਨਾ।
ਉਹ ਕਹਿੰਦੀ ਬਾਬਾ ਜੀ ਮੈਨੂੰ ਹੱਥ ਛੱਡ ਦਿਓ ਮੇਰਾ, ਮੈਂ ਜਾਨੀ ਆ। ਮੈਂ ਕਿਹਾ ਤੂੰ ਜਾ ਵੜਾ, ਪਰ ਜੇ ਤੂੰ ਜਾਣਾ ਤਾਂ ਜਾ ਵੜਾ, ਪਰ ਤੇਰੀ ਮਾਂ ਨਹੀਂ ਬਚਣੀ ਏਦਾਂ ਜੇ ਤੂੰ ਜਾਏਂਗੀ ਤਾਂ।
ਵੇਖੋ, ਇੱਕ ਡਰਾਵਾ ਵੀ ਖੌਫਨਾਕ ਦਿੱਤਾ ਗਿਆ ਉਸ ਕੁੜੀ ਨੂੰ ਇਸ ਦੇ ਵੱਲੋਂ ਕਿ ਜੇਕਰ ਤੂੰ ਇਸ ਭੋਰੇ ਚੋਂ ਬਾਹਰ ਨਿਕਲ ਗਈ, ਕੁਛ ਨਾ ਕੀਤਾ ਤਾਂ ਤੇਰੀ ਮਾਂ ਦੀ ਮੌਤ ਹੋ ਸਕਦੀ ਹੈ। ਗੱਲਾਂ ਕਹੀਆਂ ਗਈਆਂ, ਉਹਨੂੰ ਡਰਾਵਾ ਦਿੱਤਾ ਗਿਆ ਕਿ ਉਹਨੇ ਬਚਣਾ ਬਿਲਕੁਲ ਨਹੀਂਗਾ, ਠੀਕ ਆ। ਪਰ ਤੁਹਾਨੂੰ ਇੱਕ ਵਾਰ ਵੀ ਸ਼ਰਮ ਨਹੀਂ ਆਈ? ਤੁਸੀਂ ਮੈਰਿਡ ਹੋ?
ਮੈਰਿਡ।
ਕਿੰਨੇ ਬੱਚੇ ਆ?
2, 3 ਹੋ ਗਏ ਜੀ।
ਤੇ ਤਿੰਨ ਬੱਚੇ ਹੋ ਗਏ, ਠੀਕ ਆ। ਤੁਹਾਨੂੰ ਇੱਕ ਵਾਰ ਵੀ ਸ਼ਰਮ ਨਹੀਂ ਆਈ ਵੀ ਇੱਕ 18 19 ਸਾਲ ਦੀ ਲੜਕੀ ਦੇ ਨਾਲ ਤੁਸੀਂ 40 45 ਸਾਲ ਦੀ ਉਮਰ ਦੇ ਵਿੱਚ ਇੱਕ ਗੁੰਮਰਾਹ ਕਰ ਰਹੇ ਹੋ? ਉਹਦੀ ਮਾਂ ਬਿਮਾਰ ਹੈ, ਇੱਕ ਆਸਥਾ ਲੈ ਕੇ ਤੁਹਾਡੇ ਕੋਲੇ ਆਈ ਸੀ ਯਾਰ, ਤੁਸੀਂ ਸ਼ਰਮ ਨਹੀਂ ਮੰਨੀ। ਤੇਰੇ ਦਾੜੀ ਰੱਖਿਆ, ਤੂੰ ਉੱਥੇ ਗੱਲਾਂ ਰੱਬ ਦੇ ਨਾਂ ਦੀਆਂ ਕਰਦਾ ਤੂੰ।
ਮੇਰੀ ਗੱਲ ਸੁਣੋ ਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਇੱਥੋਂ ਜਾਏਂਗੀ ਨਾ ਤਾਂ ਤੇਰੀ ਇੱਜ਼ਤ ਵੈਸੇ ਵੀ ਲੁੱਟੀ ਜਾਊ ਜਦੋਂ ਤੇਰੀ ਮਾਂ ਮਰ ਗਈ, ਤੇ ਮੈਂ ਤੇਰੀ ਮਾਂ ਨੂੰ ਠੀਕ ਕਰੂੰਗਾ। ਪਰ ਉਹਦੀ ਮਾਂ ਬਚੀ ਨਹੀਂ।
ਕਿੰਨੇ ਟਾਈਮ ਬਾਅਦ ਉਹ ਮਰ ਗਈ?
3 ਮਹੀਨੇ ਬਾਅਦ।
ਦੇਖੋ, ਹੁਣ ਜਿਹੜੀ ਚੀਜ਼ ਅਸਲ ਦੇ ਵਿੱਚ ਮੈਂ ਇਹ ਗੱਲ ਕਹਿ ਦਿੰਦਾ, ਜੇ ਧਾਰਮਿਕ ਗ੍ਰੰਥ ਇਹ ਕਹਿੰਦੇ ਆ ਨਾ ਵੀ ਮਨ ਦੇ ਟਿਕਾਅ ਵਾਸਤੇ ਗੁਰਬਾਣੀ ਪੜ੍ਹਨੀ ਚਾਹੀਦੀ ਆ, ਮਨ ਦੇ ਟਿਕਾਅ ਵਾਸਤੇ ਕੋਈ ਪੂਜਾ ਪਾਠ ਕਰਨਾ ਪੈਂਦਾ। ਸਰੀਰ ਨੇ ਆਖਰਕਾਰ ਜੇ ਪੈਦਾ ਹੋਇਆ, ਇਹਨੇ ਖਤਮ ਹੋਣਾ। ਸਰੀਰਕ ਤੌਰ ਤੇ ਉਹਨੂੰ ਡਾਕਟਰ ਦੀ ਲੋੜ ਸੀ, ਡਾਕਟਰੀ ਇਲਾਜ ਦੇ ਟਰੀਟਮੈਂਟ ਦੀ ਲੋੜ ਸੀਗੀ, ਪਰ ਇਹ ਬਾਬੇ ਨੇ ਉਹਨੂੰ ਗੁੰਮਰਾਹ ਕੀਤਾ ਕੁੜੀ ਨੂੰ ਕਿ ਤੇਰਾ ਮੈਂ ਮਾਤਾ ਜਿਹੜੀ ਹੈਗੀ ਉਹ ਠੀਕ ਕਰ ਦੂੰ। ਕਿਵੇਂ ਮਾਤਾ ਨੂੰ ਠੀਕ ਕਰਨਾ ਸੀ, ਕਾਹਦੇ ਨਾਲ?
ਮਾਤਾ ਨੂੰ ਬਈ ਉਹ ਫਿਰ ਸੇਵਾ ਲੱਗਣੀ ਸੀ ਰੱਬ।
ਕੀ ਸੇਵਾ ਲੱਗਣੀ ਸੀ? ਕੋਈ ਮੰਤਰ ਮਾਰਦੇ ਸੀ, ਥੌਲਾ ਪਾਉਂਦੇ ਸੀ, ਕੀ ਕਰਦੇ ਸੀ?
ਨਹੀਂ, ਉਹ ਫਿਰ ਤੈਨੂੰ ਦੱਸਿਆ ਸੀਗਾ ਵੀ ਭੋਰੇ 'ਚ ਜਾਣਾ ਪੈਂਦਾ ਸੀਗਾ ਹਰ ਵਾਰ।
ਤੇ ਮਾਤਾ ਨੂੰ ਹਰ ਵਾਰ ਲੈ ਕੇ ਆਉਂਦੀ ਸੀ ਕੁੜੀ?
ਮਾਤਾ ਨੂੰ ਲੈ ਕੇ ਨਹੀਂ ਆਈ ਬਈ।
ਉਹਨੂੰ ਘਰੇ?
ਉਹਨੂੰ ਘਰੇ।
ਬਸ ਤੁਸੀਂ ਇਹ ਕਹਿਤਾ ਸੀ ਵੀ ਇੱਥੋਂ ਬੈਠੇ ਹੀ ਅਸੀਂ ਸਾਰਾ ਕੁਝ ਕਰਾਂਗੇ।
ਕਰਦਾ ਸੀਗਾ ਜੀ ਮੈਂ ਫਿਰ ਬੈਠਾ।
ਕੀ ਉੱਥੋਂ ਫੋਨ ਤੇ ਕੁਝ ਯੰਤਰ ਮੰਤਰ ਮਾਰਦੇ ਸੀ, ਥੌਲਾ ਪਾਉਂਦੇ ਸੀ ਕਿ ਦੂਰ ਦ੍ਰਿਸ਼ਟੀ ਨਾਲ ਕੋਈ ਕੰਮਕਾਰ ਕਰਦੇ ਸੀ?
ਉਹੀ ਫਿਰ ਕੁੜੀ ਨਾਲ ਸੰਬੰਧ ਬਣਾਉਂਦੇ।
ਦੇਖੋ ਯਾਰ, ਤੁਸੀਂ ਜਮਾ ਸ਼ਰਮ ਲਹਿ ਗਈ ਏ। ਇੱਕ ਧਰਮ ਦੀ ਗੱਲ ਨਹੀਂ ਆ, ਪਿਛਲੇ ਦਿਨੀ ਜਿਹੜੀ ਗੁਰਦਾਸਪੁਰ ਘਟਨਾ ਹੋਈ ਆ ਭੂਤ ਪ੍ਰੇਤ ਕੱਢਣ ਤੋਂ ਬਾਅਦ, ਇਹ ਇੱਕ ਵੇਖੋ ਚੰਗੇ ਸਿਰ ਤੇ ਜਿਹੜੀ ਪੱਗ ਬੰਨੀ ਆ, ਠੀਕ ਆ, ਦਾੜਾ ਰੱਖਿਆ, ਇੱਕ ਠਾਠ ਤੇ ਬਹਿ ਕੇ ਗੱਲਾਂ ਕਰਨ ਵਾਲਾ ਇਹ ਉਹ ਬਾਬਾ ਜਿਹੜਾ ਕਹਿ ਦਿੰਦਾ ਕਿ ਮੈਂ ਤੁਹਾਡੇ ਸਾਰੇ ਦੁੱਖ ਦੂਰ ਕਰ ਦੂੰ, ਤੁਹਾਡੇ ਰੋਗ ਦੂਰ ਕਰ ਦੂੰ। ਪਰ ਤੁਸੀਂ ਉਸ ਕੁੜੀ ਦੇ ਨਾਲ ਕਿੰਨਾ ਟਾਈਮ ਗੱਲਬਾਤ ਚੱਲੀ ਤੁਹਾਡੀ?
ਉਹਦੇ ਨਾਲ ਮੇਰੀ 2 ਸਾਲ ਚੱਲੀ।
2 ਸਾਲ ਗੱਲ ਚੱਲੀ। 2 ਸਾਲਾਂ ਤੱਕ ਤੁਸੀਂ ਉਸ ਕੁੜੀ ਨੂੰ ਵਰਤਦੇ ਰਹੇ?
2 ਸਾਲ ਹੀ ਮੈਂ ਵਰਤਦਾ ਨਹੀਂ, ਪਿਆਰ ਕਰਦਾ ਸੀ ਮੈਂ ਉਹਨੂੰ।
ਇਹ ਕਿਹੜਾ ਪਿਆਰ ਸੀ? ਇੱਕ ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕ ਲੈਣਾ, ਇਹਨੂੰ ਪਿਆਰ ਕਹਿੰਦੇ ਆ ਤੁਸੀਂ?
ਨਹੀਂ, ਮੈਂ ਪਿਆਰ ਕਰਦਾ ਸੀ। ਅੱਜ ਵੀ ਕਰਦਾ ਜੀ।
ਤੇ ਉਹਨੂੰ ਦੱਸਤਾ ਸੀ ਵੀ ਮੇਰੀ ਮੈਰਿਜ ਹੋਈ ਹੈ, ਮੇਰੇ ਬੱਚੇ ਆ?
ਦੱਸਤਾ ਨਹੀਂ, ਦੱਸਿਆ ਜੀ।
ਨਹੀਂ ਦੱਸਿਆ। ਅੱਛਾ, ਫਿਰ ਜਦੋਂ ਮਾਂ 3 ਮਹੀਨਿਆਂ ਬਾਅਦ ਉਹ ਗੁਜ਼ਰ ਗਈ ਆ, ਉਸ ਤੋਂ ਬਾਅਦ ਕੁੜੀ ਨੇ ਤੈਨੂੰ ਇੱਕ ਵਾਰੀ ਵੀ ਨਹੀਂ ਆ ਕੇ ਕਿਹਾ ਵੀ ਤੂੰ ਤਾਂ ਕਹਿੰਦਾ ਸੀ ਤੇਰੀ ਮਾਂ ਬਚਾ ਦੂੰਗਾ ਮੈਂ, ਠੀਕ ਆ, ਤੇ ਤੁਸੀਂ ਮਾਂ ਤਾਂ ਬਚਾਈ ਨਹੀਂ, ਉਹ ਤਾਂ ਮਰ ਗਈ, ਮੈਂ ਨਹੀਂ ਆਉਂਦੀ ਇੱਥੇ?
ਨਹੀਂ, ਉਹਨੇ ਕੁਝ ਨਹੀਂ ਕਿਹਾ ਮੈਨੂੰ।
ਉਦੋਂ ਤੱਕ ਜਾਲ 'ਚ ਪੂਰੀ ਫਸ ਚੁੱਕੀ ਸੀ?
ਵਧੀਆ ਵਧੀਆ ਵਧੀਆ, ਸਾਡਾ ਵਧੀਆ ਪ੍ਰੇਮ ਚੱਲੀ ਜਾਂਦਾ ਸੀ।
ਬਹੁਤ ਪਿਆਰ ਕਰਦੀ ਸੀ ਮੈਨੂੰ ਉਹ। ਮੈਂ ਵੀ ਬਹੁਤ ਪਿਆਰ ਕਰਦਾ, ਹੁਣ ਵੀ ਕਰਦਾ ਮੈਂ ਤਾਂ। ਤੇ ਉਹ ਬਸ ਥੋੜ੍ਹਾ ਜਿਹਾ ਵੀ ਮੈਨੂੰ ਹੋਰ ਕੁੜੀ ਪਸੰਦ ਆ ਗਈ ਸੀਗੀ ਤੇ ਮੈਂ ਉਹਨੂੰ ਬਲੌਕ ਕਰਤਾ, ਜਿੱਥੋਂ ਰੌਲਾ ਪੈ ਗਿਆ।
ਲਓ ਜੀ, ਇਹ ਬਾਬਾ ਅਸਲ ਦੇ ਵਿੱਚ ਰੱਬ ਦੀਆਂ ਸ਼ਕਤੀਆਂ ਨੂੰ ਮੰਨਣ ਵਾਲਾ ਨਹੀਂ, ਇਹ ਪੂਰਾ ਅਯਾਸ਼ੀ ਤੇ ਸਿਰੇ ਦਾ ਲੰਡਰ ਬਾਬਾ, ਜਮਾਂ ਇਹ ਚੌਰਾ ਬਾਬਾ ਕਹਿ ਸਕਦਾ ਮੈਂ, ਠੀਕ ਆ। ਇਹ ਬਾਬੇ ਨੇ ਪਤਾ ਨਹੀਂ ਕਿੰਨੀਆਂ ਕੁੜੀਆਂ ਫਸਾਈਆਂ, ਠੀਕ ਆ। ਉਸ ਕੁੜੀ ਦੇ ਨਾਲ ਜਿਹਦੀ ਮਾਂ ਨੂੰ ਠੀਕ ਕਰਨ ਦਾ ਵਾਸਤਾ ਦਿੱਤਾ ਸੀ, ਉਹਦੇ ਨਾਲ 2-2.5 ਸਾਲ ਤੱਕ ਇਹ ਰਿਹਾ। ਉਸ ਤੋਂ ਬਾਅਦ ਨਵੀਂ ਕੁੜੀ ਨੂੰ ਇਹਨੂੰ ਕਹਿੰਦਾ ਮੈਨੂੰ ਪਸੰਦ ਆ ਗਈ, ਉਹਦੇ ਨਾਲ ਮੈਂ ਯਾਰੀ ਲਾ ਲਈ ਤੇ ਉਸ ਕੁੜੀ ਨੂੰ ਬਲੌਕ 'ਚ ਪਾਤਾ ਨੰਬਰ ਉਹਦਾ। ਉਸ ਤੋਂ ਬਾਅਦ ਉਹ ਕੁੜੀ ਨੇ ਇਹ ਜਿਹੜਾ ਸਾਰਾ ਚੱਕਿਆ। ਤੁਹਾਡੇ ਪਰਿਵਾਰ 'ਚ ਕਿਸੇ ਨੂੰ ਪਤਾ ਸੀ ਇਸ ਗੱਲ ਦਾ?
ਨਹੀਂ, ਨਹੀਂ ਪਤਾ ਸੀ।
ਫਿਰ ਤੈਨੂੰ ਨਹੀਂ ਲੱਗਿਆ ਇਸ ਗੱਲ ਦਾ, ਤੇਰੇ ਨਾਲ ਇੰਨੇ ਚੇਲੇ ਵਲ ਕੇ, ਜਾਂ ਤੂੰ ਇੱਕ ਰੱਬ ਦੀ ਪਦਵੀ ਗੱਲਾਂ ਕਰਨ ਵਾਲੇ ਇੱਕ ਧਾਰਮਿਕ ਸਥਾਨ ਤੇ ਤੂੰ ਗੁਰੂ ਘਰ ਦੇ ਵਿੱਚ ਬੈਠਾ।
ਉਹ ਤਾਂ ਜੀ ਮੈਂ ਐਂ ਹੋ ਗਈ ਸੀ ਨਾ ਗੱਲ, ਜਦੋਂ ਮੈਂ ਉਹਨੂੰ ਬਲੌਕ ਕਰਤਾ ਸੀ ਤੇ ਉਹਨੇ ਮੈਨੂੰ ਫੋਨ ਲਾ ਲਿਆ ਕਿਸੇ ਹੋਰ ਨੰਬਰ ਤੋਂ। ਤੇ ਮੈਨੂੰ ਕਹਿੰਦੀ ਵੀ ਐਂ ਕਰਕੇ ਵੀ ਤੂੰ ਮੈਨੂੰ ਬਲੌਕ ਕੀਤਾ। ਮੈਂ ਕਿਹਾ ਮੈਂ ਤੇਰੀ ਗੱਲ ਹੋਰ ਕਿਸੇ ਸੇਵਾਦਾਰ ਨਾਲ ਕਰਾ ਦਿੰਦਾ।
ਅੱਛਾ, ਇੱਥੋਂ ਤੱਕ ਗਿਰ ਗਏ ਤੁਸੀਂ?
ਹਾਂ, ਉਹ ਸੇਵਾਦਾਰ ਉਹਨੂੰ ਪਸੰਦ ਵੀ ਕਰਦਾ ਸੀ। ਦੋ ਤਿੰਨ ਵਾਰੀ ਮੈਨੂੰ ਉਹਨੇ ਸੇਵਾਦਾਰ ਨੇ ਇਹ ਵੀ ਕਿਹਾ ਵੀ ਮੇਰੀ ਇਹਦੇ ਨਾਲ ਗੱਲ ਕਰਾ ਦੇ ਬਾਬਾ, ਵੀ ਤੂੰ ਤਾਂ ਹੋਰ ਰੱਖ ਲਈ, ਵੀ ਮੇਰੀ ਗੱਲ ਕਰਾ ਦੇ, ਵੀ ਤੂੰ ਤਾਂ ਚੱਲ ਇਹਨੂੰ ਵਰਤ ਲੈ ਜਿੰਨਾ ਵਰਤਣਾ ਸੀ।
ਵੀ ਤੂੰ ਤਾਂ ਹੋਰ ਰੱਖ ਲਈ। ਹੂੰ ਹੂੰ ਹੂੰ
ਮੈਂ ਉਹਨੂੰ ਕਿਹਾ ਵੀ ਸੀ ਕੁੜੀ ਨੂੰ, ਮੈਂ ਕਿਹਾ ਐਂ ਕਰਕੇ ਤੂੰ ਨਾ ਵੀ ਉਹ ਗੱਲ ਮੇਰੇ ਨਾਲ ਉਹ ਚੱਲ ਵੀ ਜਦੋਂ ਤੇਰਾ ਮਨ ਨਹੀਂ ਲੱਗਣਾ ਮੇਰੇ ਕੋਲ ਆ ਜਾਇਆ ਕਰੀਂ, ਨਹੀਂ ਤਾਂ ਮੇਰੇ ਸੇਵਾਦਾਰ ਕੋਲ ਰਹਿ ਲਿਆ ਕਰੀਂ।
ਦੇਖੋ, ਕਹਿੰਦੇ ਜਿਹੋ ਜਿਹਾ ਗੁਰੂ ਉਹੋ ਜਿਹੇ ਚੇਲੇ। ਉਸ ਲੜਕੀ ਦੀ ਅੱਗੇ ਗੱਲ ਇਹ ਬਾਬਾ ਕਿਸੇ ਸੇਵਾਦਾਰ ਦੇ ਨਾਲ ਕਰਾਉਣ ਦੇ ਲਈ ਵੀ ਕਾਹਲਾ ਸੀ ਵੀ ਉਹਦੇ ਨਾਲ ਗੱਲਬਾਤ ਕਰ ਲਾ, ਮੇਰੇ ਕੋਲੇ ਆਉਂਦੀ ਜਾਂਦੀ ਰਹੇਗੀ, ਪਰ ਮੇਰੀ ਕੁੰਡੀ ਕਿਸੇ ਨਵੇਂ ਥਾਂ ਰਲ ਗਈ। ਮੈਂ ਤੁਹਾਨੂੰ ਕਹਿੰਦਾ, ਆਪਣੀਆਂ ਧੀਆਂ ਭੈਣਾਂ ਨੂੰ ਇਹੋ ਜਿਹੇ ਬੂਬੜਿਆਂ ਕੋਲੇ ਭੇਜਣ ਤੋਂ ਪਹਿਲਾਂ 100 ਵਾਰ ਸੋਚ ਲਓ। ਇਹ ਕੋਈ ਰੱਬ ਨੂੰ ਮੰਨਣ ਵਾਲੇ ਭਗਤ ਨਹੀਂ, ਕੋਈ ਰੱਬ ਦੇ ਨਾਂ ਦੀ ਪੂਜਾ ਕਰਨ ਵਾਲੇ ਨਹੀਂ। ਇਹ ਸਾਹਣ ਆ ਸਾਹਣ, ਜਿਹੜੇ ਸਾਡੇ ਪੰਜਾਬ 'ਚ, ਜਿਹੜੇ ਸਾਡੇ ਦੇਸ਼ 'ਚ ਖੁੱਲ੍ਹੇ ਛੱਡੇ ਵੇ ਆ। ਇਹਨਾਂ ਤੇ ਪਤਾ ਨਹੀਂ ਐਦੂੰ ਪਹਿਲਾਂ ਤੁਸੀਂ ਆਪ ਸੋਚੋ ਕਿੰਨਿਆਂ ਤੇ ਬਲਾਤਕਾਰਾਂ ਦੇ ਕੇਸ, ਸ਼ੋਸ਼ਣ ਦੇ ਕੇਸ ਚੱਲਦੇ ਆ, ਜੇਲ੍ਹਾਂ 'ਚ ਬੈਠੇ ਉੱਥੋਂ ਛੁੱਟੀਆਂ ਲੈ ਲੈ ਆ ਕੇ ਵੀ ਇਹ ਕੰਮ ਕਰੀ ਜਾਂਦੇ ਆ, ਤੇ ਤੁਸੀਂ ਹਜੇ ਵੀ ਇਹਨਾਂ ਤੇ। ਪਰ ਤੈਨੂੰ ਇਹ ਨਹੀਂ ਲੱਗਿਆ ਵੀ ਤੇਰੀ ਇੱਕ ਇਦਾਂ ਦੀ ਛਵੀ ਆ, ਤੇਰੇ ਦਸਤਾਰ ਬੰਨੀ ਆ, ਤੇਰੇ ਇੱਕ ਇਦਾਂ ਦਾੜਾ ਰੱਖਿਆ ਯਾਰ, ਵੀ ਕਿੱਡਾ ਕਲੰਕਿਤ ਹੋਊਗਾ, ਪੰਜਾਬ ਨੂੰ ਤੂੰ ਬਦਨਾਮ ਕਰੇਗਾ, ਕੌਮ ਨੂੰ ਬਦਨਾਮ ਕਰੇਗਾ।
ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ ਆਹ ਗੱਲ ਤੋਂ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ
ਮੈਂ ਤਾਂ ਹੁਣ ਜੇਲ੍ਹ ਜਾਣਾ ਹੈਗਾ, ਜਾ ਕੇ ਫੇਰ ਮੁੜ ਆਉਣਾ।
ਹੂੰ ਹੂੰ
ਸਾਡਾ ਕਿਹੜਾ ਉੱਥੇ ਲੱਗਦਾ ਪੱਕਾ ਤੌਰ, ਪੱਕੇ ਤੌਰ 'ਤੇ ਅਸੀਂ ਰਹਿੰਦੇ ਨਹੀਂ ਉੱਥੇ।
ਨਹੀਂ, ਤੁਸੀਂ ਇਹ ਕਹਿੰਦੇ ਹੋ ਵੀ ਆਡੀਓ ਗਲਤ ਆ, ਉਹ ਐਡਿਟ ਕੀਤੀ ਹੋਈ ਆ, ਠੀਕ ਆ, ਤੇ ਤੁਸੀਂ ਮਾਫੀ ਨਹੀਂ ਮੰਗੀ? ਤੁਸੀਂ ਮਾਫੀ ਮੰਗੀ ਜਾਂਦੇ ਹੋ ਵੀ ਹਾਂ ਮੈਥੋਂ ਗਲਤੀ ਹੋ ਗਈ, ਮੇਰਾ ਵਿਆਹ ਹੋਇਆ ਸੀ, ਮੈਂ ਕੁੜੀ ਨੂੰ ਦੱਸ ਨਹੀਂ ਸਕਿਆ।
ਦੇਖੋ ਜੀ, ਮੈਂ ਮਾਫੀ ਮੰਗ ਲੈਂਦਾ, ਪਰ ਪਿੱਛੇ ਡਾਂਗਾਂ ਵਾਲੇ ਖੜ੍ਹੇ ਸੀ ਨਾ, ਉਹਨਾਂ ਤੋਂ ਮੈਨੂੰ ਡਰ ਲੱਗਦਾ ਸੀ ਵੀ ਉਹ ਮੈਨੂੰ ਉਧੇੜ ਦੇਣਗੇ।
ਹੂੰ
ਮਾਫੀ ਮੈਂ ਮੰਗ ਲੂੰਗਾ ਪਰ ਉਹ ਮੈਨੂੰ ਉਧੇੜ ਦੇਣਗੇ, ਹੈ ਨਾ।
ਵੀ ਮਾਫੀ ਮੰਗ ਲਈ ਤੂੰ ਕੇਰਾਂ ਸਾਹਮਣੇ।
ਹਾਂ, ਮਾਫੀ ਮੈਂ ਮੰਗ ਲਈ, ਮੈਂ ਕਿਹਾ ਚੱਲ ਮਾਫੀ ਮੰਗ ਲੈਂਦੇ ਆਪਾਂ, ਪਰ ਉਹ ਮੇਰੀ ਆਡੀਓ ਜਿਹੜੀ ਲੀਕ ਹੋਈ ਆ, ਉਹ ਮੇਰੀ ਰੀਅਲ ਆਡੀਓ ਨਹੀਂ ਹੈਗੀ, ਹੋਰ ਕਿਸੇ ਦੀ ਐਡਿਟ ਕੀਤੀ ਹੋਈ ਆ ਉਹ। ਮੈਂ ਸਬੂਤ ਲੈ ਕੇ ਜਾਊਂ, ਵਕੀਲ ਕਰੂੰਗਾ ਉਹਦਾ ਤੇ ਕੇਸ ਲੜੂੰਗਾ।
ਅਸਲ ਦੇ ਵਿੱਚ ਮੈਂ ਕਹਿੰਦਾ ਵਕੀਲ ਭਾਈਚਾਰੇ ਨੂੰ ਵੀ ਜਿਹੜੇ ਇਹ ਬੰਦੇ ਰੱਬ ਨੂੰ ਨਹੀਂ ਬਖਸ਼ਦੇ, ਇਹਨਾਂ ਨੇ ਇਨਸਾਨਾਂ ਨੂੰ, ਦੁਨੀਆ ਨੂੰ ਕੀ ਬਖਸ਼ਣਾ। ਆਏ ਜੇ ਬੰਦਿਆਂ ਦੇ ਕੇਸ ਨਾ ਲੜਿਆ ਕਰੋ, ਬਥੇਰੇ ਕੇਸ ਹੁੰਦੇ ਆ, ਠੀਕ ਆ, ਬਥੇਰਾ ਕੁਝ ਕਮਾ ਲਓਗੇ, ਕੋਈ ਚੱਕਰ ਨਹੀਂ, ਪਰ ਇਹਨਾਂ ਦੇ ਕੇਸ ਨਾ ਲੜਿਆ ਕਰੋ ਜਿਨ੍ਹਾਂ ਦਾ ਸ਼ਰੇਆਮ ਗਲਤ। ਅੱਛਾ, ਜਿਹੜੀ ਜਿੱਥੋਂ ਤੁਹਾਡਾ ਰੌਲਾ ਪੈਂਦਾ, ਤੁਸੀਂ ਉਹ ਕੁੜੀ ਨੂੰ ਬਲੌਕ ਕਰ ਦਿੱਤਾ ਗਿਆ। ਪਹਿਲੀ ਗੱਲ ਤਾਂ ਇਹ ਦੱਸੋ ਕਿ ਉਹ ਕੁੜੀ ਸੇਵਾਦਾਰ ਵਾਸਤੇ ਮੰਨੀ ਨਹੀਂ ਸੀ ਵੀ ਨਹੀਂ ਗੱਲ ਕਰਨੀ ਮੈਂ?
ਹਾਂ, ਉਹ ਮੰਨੀ ਨਹੀਂ ਸੀ ਪਹਿਲਾਂ, ਉਹ ਬਾਅਦ ਚ ਮੰਨ ਜਾਣੀ ਸੀ ਉਹ, ਪਰ ਉਹਨੇ ਗਲਤ ਹੀ ਕੰਮ ਕਰਤਾ।
ਅੱਛਾ, ਗਲਤ ਕੰਮ ਕਰਤਾ। ਦੂਜੀ ਕੁੜੀ ਨਾਲ ਕਿੰਨਾ ਟਾਈਮ ਹੋ ਗਿਆ ਸੀ ਗੱਲ ਕੀਤੀ ਨੂੰ?
ਉਹਦੇ ਨਾਲ 2 ਮਹੀਨੇ ਹੋ ਗਏ ਸੀ।
2 ਮਹੀਨੇ ਹੋ ਗਏ, ਉਹਦਾ ਵੀ ਸ਼ੋਸ਼ਣ ਕਰ ਰਹੇ ਸੀ?
ਤੇ ਸ਼ੋਸ਼ਣ ਤੋਂ ਬਗੈਰ ਬਈ ਖੜਦੀਆਂ ਵੀ ਨਹੀਂ ਫਿਰ ਇਹ।
ਦੇਖੋ ਦੇਖੋ, ਅਸਲ ਦੇ ਵਿੱਚ ਕਿਤੇ ਨਾ ਕਿਤੇ ਸਾਡੀ ਵੱਡੀ ਗਲਤੀ ਆ। ਕਿੰਨੀ ਉਮਰ ਸੀ ਉਸ ਲੜਕੀ ਦੀ?
ਉਸ ਕੁੜੀ ਦੀ ਸੀਗੀ ਬਈ 21 ਸਾਲ ਦੀ।
ਫਿਰ ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ 50 ਸਾਲ ਨੂੰ ਹੋਣ ਵਾਲੇ ਹੋ।
ਮੈਨੂੰ ਕੋਈ ਸ਼ਰਮ ਨਹੀਂ ਆਉਂਦੀ, ਜਦੋਂ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਉਹ ਕਿਉਂ ਸਾਡੇ ਕੋਲ ਲੈਣ ਆਉਂਦੀਆਂ? ਤੇ ਜਦੋਂ ਮੈਂ ਉਹਨਾਂ ਨੂੰ ਪਤਾ ਦਿਖਦਾ ਤਾਂ ਉਹਨਾਂ ਨੂੰ ਵੀ ਮੈਂ ਉਹਨਾਂ ਨਾਲ ਗਲਤ ਕਰ ਰਿਹਾ, ਫਿਰ ਉਹ ਕਿਉਂ ਗਲਤ ਕਰਵਾਉਣੀਆਂ? ਠੀਕ ਹੈ ਨਾ, ਫਿਰ ਨਾ ਆਉਣ।
ਕਿਤੇ ਨਾ ਕਿਤੇ ਤੇ ਬਾਬੇ ਦੀ ਗੱਲ ਸਹੀ ਆ ਵੀ ਅਸੀਂ ਲੈਣ ਹੀ ਕੀ ਜਾਂਦੇ ਆ, ਪਰ ਬਾਬਾ ਜੀ ਤੁਸੀਂ ਸ਼ਰਮ ਮੰਨੋ।
ਮੇਰੇ ਇਕੱਲੇ ਦੀ ਗਲਤੀ ਥੋੜੀ ਆ, ਉਹ ਕੁੜੀ ਦੀ ਵੀ ਗਲਤੀ ਆ। ਉਹ ਕਿਉਂ ਆਈ ਮੇਰੇ ਕੋਲ? ਜਦੋਂ ਉਹਨੂੰ ਮੈਂ ਗਲਤ ਕਰਦਾ ਸੀ ਕੰਮ ਉਹਦੇ ਨਾਲ, ਤੇ ਉਹ ਉਦੋਂ ਕਿਉਂ ਨਹੀਂ ਬੋਲੀ? ਉਦੋਂ ਮੇਰੇ ਨਾਲ 2 ਸਾਲ ਰਹੀ ਆ, ਕਿਉਂ ਰਹੀ ਆ? ਗੱਲ ਕਰਦੀ ਰਹੀ ਹੈ, ਚੈਟ ਕਰਦੀ ਰਹੀ ਹੈ, ਫੋਨ ਕਰਦੀ ਰਹੀ ਹੈ, ਸਾਰਾ ਕੁਝ ਕਰਦੀ ਰਹੀ ਹੈ। ਘਰ ਦੀਆਂ ਗੱਲਾਂ ਇੱਕ ਦੂਜੇ ਦੀਆਂ ਅਸੀਂ ਕਰਦੇ ਰਹੇ ਹਾਂ। ਉਹਨੂੰ ਪਤਾ ਸੀ ਮੈਂ ਵਿਆਹਿਆ ਵਰਿਆ ਤੇ ਇੱਕ ਬਾਬਾ ਹੈਗਾ, ਠੀਕ ਆ, ਉਹਦੇ ਨਾਲ ਧੱਕਾ ਕਰ ਰਿਹਾ, ਤੇ ਉਹ ਮੈਨੂੰ ਰੋਕ ਸਕਦੀ ਸੀਗੀ, ਪਰ ਉਹ ਰੁਕੀ ਨਹੀਂ ਉਹ, ਠੀਕ ਹੈ। ਹੋਰ ਵੀ ਤਿੰਨ ਚਾਰ ਕੁੜੀਆਂ ਹੈਗੀਆਂ ਜਿਹੜੀਆਂ ਮੇਰੇ ਜਾਲ 'ਚ ਹੈਗੀਆਂ, ਤੇ ਉਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ। ਇਹ ਫਿਰ ਸਾਡੇ ਕੋਲ ਲੈਣ ਕੀ ਆਉਂਦੀਆਂ ਬਾਬਿਆਂ ਕੋਲ?
ਤੁਹਾਨੂੰ ਪਤਾ ਵੀ ਉਹ, ਅੱਛਾ ਤੁਸੀਂ ਇਹ ਕਹਿੰਦੇ ਹੋ ਵੀ ਉਹਨੇ ਜਿਹੜਾ ਇਹ ਰੌਲਾ ਪਾਇਆ ਜ਼ਹਿਰ ਸੀ ਜਾ ਕੇ।
ਇਹ ਆਪ ਮੂਹਰੇ ਪੈਂਦੀਆਂ, ਸਿੱਧੀ ਜੀ ਗੱਲ ਆਪਣੀ। ਤੇ ਫਿਰ ਅਸੀਂ ਕੀ ਕਰੀਏ ਜਦੋਂ
ਨਹੀਂ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇਹ ਗਲਤ ਗੱਲ ਆ, ਨਹੀਂ ਕਰਨੀ ਚਾਹੀਦੀ?
ਕਦੇ ਕਦੇ ਤੁਸੀਂ ਇਹ ਵੇਖਿਆ ਵੀ ਮੁੰਡਾ ਪਹਿਲ ਕਰਦਾ? ਜੇ ਕੁੜੀ ਪਹਿਲ ਕਰਦੀ ਹੈ, ਫੇਰ ਹੀ ਕੰਮ ਹੁੰਦਾ, ਕੰਮ ਗਲਤ ਆ, ਠੀਕ ਹੈ ਨਾ? ਇਹ ਆਪ ਪਹਿਲਾਂ ਬੰਦੇ ਨੂੰ ਉਹ ਕਰਦੀਆਂ, ਫੇਰ ਬੰਦਾ ਗਲਤ ਹੁੰਦਾ।
ਦੇਖੋ, ਇਹ ਬਾਬਾ ਕਹਿੰਦਾ ਫੇਰ ਗਲਤ ਗੱਲ ਹੁੰਦਾ, ਇਹ ਪਹਿਲਾਂ ਪਹਿਲ ਕਰਦੀਆਂ ਸੀ, ਕਦੇ ਵੀ ਪਹਿਲਾਂ ਪਹਿਲ ਨਹੀਂ ਕੀਤੀ ਸੀਗੀ। 2 ਸਾਲਾਂ 'ਚ ਤੁਸੀਂ ਇੱਥੇ ਹੀ ਮਿਲਦੇ ਰਹੇ ਆਪਦੀ ਠਾਠ ਤੇ ਕਿ ਬਾਹਰ ਅੰਦਰ ਲੈ ਜਾਂਦੇ ਰਹੇ?
ਨਹੀਂ, ਬਾਹਰ ਅੰਦਰ ਲੈ ਜਾਂਦਾ ਰਿਹਾ, ਫੋਰਚੂਨਰ ਗੱਡੀ ਰੱਖੀ ਸੀ, ਉਹਨੂੰ ਨਾਲ ਲੈ ਕੇ ਜਾਂਦਾ ਰਿਹਾ। ਤੇ ਸੇਵੇਦਾਰ ਜੇ ਥੋੜੇ ਗੁੱਸੇ ਹੋਣ ਲੱਗ ਗਏ ਸੀ, ਜਿਹੜੇ ਸ਼ਰਧਾਲੂ ਆਉਂਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਥੋੜਾ ਬਹੁਤ। ਉਹ ਮੈਂ ਫਿਰ ਭੋਰੇ 'ਚ ਕੰਮ ਕਰਨ ਲੱਗ ਗਿਆ। ਫਿਰ ਥੋੜਾ ਬਹੁਤ ਰਾਤ ਨੂੰ ਮਿਲ ਲੈਂਦੇ ਸੀ।
ਕਿੰਨੀ ਕੁ ਸੰਗਤ ਸੀ ਜਿਹੜੀ ਤੁਹਾਡੇ ਉੱਥੇ ਆਉਂਦੀ ਸੀ? ਕਿੰਨੀ ਕੁ ਸੰਗਤ ਜੁੜੀ ਸੀ ਤੁਹਾਡੇ?
ਸੰਗਤ ਤਾਂ ਬਹੁਤ ਆਈ ਸਾਡੇ ਕੋਲ, ਦਿਨ 'ਚ 5-5 ਹਜ਼ਾਰ ਬੰਦਾ ਆ ਜਾਂਦਾ ਸੀਗਾ।
ਤੇ ਫਿਰ ਤੁਹਾਨੂੰ ਨਹੀਂ ਲੱਗਦਾ ਵੀ ਇਸ ਟਾਈਮ ਸੰਗਤ, ਮੈਂ ਉਹ ਸੰਗਤ ਨੂੰ ਵੀ ਕਹਿੰਦਾ, ਅਸਲ ਦੇ ਵਿੱਚ ਨਾ ਜਿਹੜੇ ਸਾਡੇ ਇਹਨਾਂ ਨੂੰ ਮੰਨਣ ਵਾਲੇ ਲੋਕ ਆ, ਉਹ ਮੂਹਰੇ ਹੋ ਜਾਂਦੇ ਆ ਕਿ ਬਾਬੇ ਤੇ ਇਲਜ਼ਾਮ ਲਾ ਤੇ ਬਾਬਾ ਤਾਂ ਸਹੀ ਸੀ, ਬਾਬਾ ਤਾਂ ਜਮਾਂ ਦੁੱਧ ਧੋਤਾ ਸੀ, ਇਹ ਤਾਂ ਰੱਬ ਆ ਜੀ, ਇਹ ਤਾਂ ਸ਼ਕਤੀਸ਼ਾਲੀ ਆ, ਤੁਸੀਂ ਇਹਦੇ ਨਾਲ ਮਾੜੀ ਕੀਤੀ, ਰੱਬ ਤੁਹਾਨੂੰ ਵੇਖੂਗਾ। ਸੰਗਤ ਦਾ ਕੀ ਕਹਿਣਾ?
ਸੰਗਤ ਦਾ ਕੀ ਕਹਿਣਾ ਜੀ, ਉਹ ਫਿਰ ਜਦੋਂ ਮੈਂ ਉਹਨਾਂ ਨੂੰ ਕਹੇ ਸੇਵਾ ਲੱਗਦੀ ਹੈ ਤੇ ਉਹ ਆਪਦੀਆਂ ਕੁੜੀਆਂ ਵੀ ਛੱਡ ਕੇ ਜਾਂਦੇ ਆ ਸੇਵਾ ਤੇ। ਤੇ ਉਹ ਕੁੜੀਆਂ ਬਹੁਤ ਮੇਰੇ ਕੋਲ ਉੱਥੇ ਕੰਮ ਕਰਦੀਆਂ ਵਧੀਆ। ਸਾਰਿਆਂ ਨੂੰ ਪੁੱਛ ਕੇ ਵੇਖ ਲਓ, ਮੈਂ ਗਲਤ ਨਹੀਂ ਹੈਗਾ, ਕਿਸੇ ਨਾਲ ਗਲਤ ਨਹੀਂ ਹੈਗਾ। ਬਹੁਤ ਕੁੜੀਆਂ ਮੇਰੇ ਕੋਲ ਆਉਂਦੀਆਂ, ਉੱਥੇ ਕੰਮ ਕਰਦੀਆਂ, ਸੇਵਾ ਕਰਦੀਆਂ ਜਿਹੜੀਆਂ, ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਛੱਡ ਕੇ ਜਾਂਦੇ ਆ। ਤੇ ਤੁਸੀਂ ਵੇਖ ਲਓ ਜੀ, ਮੈਂ ਗਲਤ ਕਿੱਥੋਂ ਆ?
ਦੇਖੋ,
ਕੁੜੀਆਂ ਨਾਲ ਥੋੜੀ ਗਲਤ ਆ ਮੈਂ ਜੀ।
ਤੇ ਉਹ ਡਾਕਟਰੀ ਮੁਆਇਨਾ ਕਰਾ ਲੈਣਗੇ ਬਾਬਾ ਜੀ?
ਤੇ ਕਰਾ ਲੈਣ, ਉਹ ਕਿਹੜਾ ਹੁਣ ਹੋ ਜਾਊਗਾ।
ਦੇਖੋ, ਇਹ ਇਹਨਾਂ ਦੇ ਹਜੇ ਇਹੀ ਗੱਲ ਕੀਤੀ ਜਾ ਰਹੀ ਆ। ਤੁਸੀਂ ਮੈਨੂੰ ਇੱਕ ਸੱਚੀ ਸੱਚੀ ਗੱਲ ਦੱਸੋ, ਕਿੰਨਾ ਟਾਈਮ ਇਸ ਧਰਮ ਦੀ ਲਾਈਨ ਦੇ ਵਿੱਚ ਤੁਹਾਨੂੰ ਵਿਚਰਦਿਆਂ ਨੂੰ ਹੋ ਗਿਆ?
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ।
ਸ਼ੁਰੂ ਤੋਂ?
ਸ਼ੁਰੂ ਤੋਂ ਹੀ।
ਫਿਰ ਰੱਬ ਦੇ ਨਾਂ ਦਾ ਤੁਹਾਨੂੰ ਭੋਰਾ ਵੀ ਡਰ ਨਹੀਂ ਲੱਗਿਆ, ਠੀਕ ਆ? ਬਾਣੀ ਪੜ੍ਹਨ ਵਾਲੇ ਹੋ।
ਰੱਬ ਹੈ ਹੀ ਨਹੀਂ ਜੀ, ਰੱਬ ਹੈ ਹੀ ਨਹੀਂ। ਰੱਬ ਹੁੰਦਾ ਤਾਂ ਮੈਨੂੰ ਵਿਖਾ ਦਿੰਦਾ ਦਿਨ ਤਾਰੇ। ਠੀਕ ਆ ਹਜੇ।
ਤੇ ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ ਵੀ ਰੱਬ ਹੈਗਾ?
ਰੱਬ ਉਹਦਾ ਲੋਕ ਬੇਵਕੂਫ ਆ ਜਿਹੜੇ ਸਾਡੇ ਕੋਲ ਆਉਂਦੇ ਆ।
ਹੂੰ
ਤੇ ਬਸ ਫਿਰ ਸਵਾਦ ਲਈਦਾ ਜ਼ਿੰਦਗੀ ਦਾ, ਨਾਲੇ ਪੈਸਾ ਖੁੱਲ੍ਹਾ ਮਿਲਦਾ, ਨਾਲੇ ਦੂਜਾ ਕੰਮ ਵਾਧੂ ਖੁੱਲ੍ਹਾ ਮਿਲਦਾ।
ਹੂੰ ਹੂੰ ਦੇਖੋ ਯਾਰ, ਤੁਸੀਂ ਹੁਣ ਸੋਚੋ ਵੀ ਕੱਲਾ ਇਹ ਨਹੀਂ, ਤੁਸੀਂ ਹਰ ਧਰਮ ਦੇ ਵਿੱਚ ਕਿਤੇ ਜਾਂਦੇ ਹੋ, ਇਸ ਤਰੀਕੇ ਦਾ ਸ਼ੋਸ਼ਣ ਕਿਤੇ ਨਾ ਕਿਤੇ ਹੁੰਦਾ, ਠੀਕ ਆ। ਇਹਨਾਂ ਨੂੰ ਅਸੀਂ ਇੰਨਾ ਕੁ ਵੱਡਾ ਉੱਚਾ ਦਰਜਾ ਦੇ ਦਿੰਦੇ ਆ ਵੀ ਜੇ ਇਹ ਸਾਡੀ ਜ਼ਿੰਦਗੀ 'ਚ ਨਾ ਹੋਣ, ਇਹਨਾਂ ਦੇ ਕੋਲ ਅਸੀਂ ਨਾ ਆਈਏ ਤੇ ਹੋ ਸਕਦਾ ਸਾਡਾ ਕੰਮ ਨਾ ਚੱਲੇ, ਸਾਡਾ ਬੇੜਾ ਗਰਕ ਹੋ ਜੇ, ਅਸੀਂ ਜਮਾਂ ਕੌਡੀਓਂ ਹੌਲੇ ਹੋ ਜਾਈਏ, ਠੀਕ ਆ। ਪਰ ਤੁਹਾਡੇ ਇਹ ਸਾਹਮਣੇ ਆ ਕਿਤੇ ਨਾ ਕਿਤੇ। ਇਹ ਹੁਣ ਇਹ ਵੀ ਗੱਲ ਕਹਿੰਦੇ ਵੀ ਮੈਂ ਕਿਸੇ ਨੂੰ ਉੱਥੇ ਸਾਦਾ ਨਹੀਂ, ਮੇਰੇ ਕੋਲ ਕੁੜੀਆਂ ਛੱਡ ਕੇ ਜਾਂਦੇ ਆ, ਸੇਵਾ ਭਾਵਨਾ 'ਚ ਕੁੜੀਆਂ ਰਹਿੰਦੀਆਂ ਉੱਥੇ ਜਿਹੜਾ ਕੰਮਕਾਰ ਕਰਦੀਆਂ, ਠੀਕ ਆ। ਹੁਣ ਤੁਹਾਡੇ ਘਰੇ ਪਤਾ ਲੱਗ ਗਿਆ, ਬੱਚਿਆਂ ਦਾ, ਘਰ ਵਾਲੀ ਦਾ ਕੀ ਰਿਐਕਸ਼ਨ ਆ?
ਉਹਨੂੰ ਤਾਂ ਮੈਂ ਖੁੱਲ੍ਹ ਦਿੱਤੀ ਹੋਈ ਹੈ, ਜੇ ਮੈਂ ਆਪ ਗਲਤ ਹਾਂ ਫਿਰ ਮੈਂ ਕਿਹਾ ਤੂੰ ਹੀ ਲੈ ਸਵਾਦ ਜ਼ਿੰਦਗੀ ਦੇ।
ਹੂੰ
ਆਪਾਂ ਉਹਨੂੰ ਨਹੀਂ ਬੋਲਦੇ ਕੁਛ, ਅਤੇ ਉਹ ਆਪਾਂ ਨੂੰ ਬੋਲਦੀ ਨਹੀਂ।
ਹੂੰ
ਜੇ ਉਹਨੂੰ ਗੱਲ ਦਾ ਪਤਾ ਵੀ ਲੱਗ ਗਿਆ ਤਾਂ ਉਹ ਆਪਾਂ ਨੂੰ ਨਹੀਂ ਬੋਲਦੀ।
ਪਰ ਉਹ ਸਹੀ ਆ।
ਉਹ ਸਹੀ ਹੈ ਪਰ
ਬਸ ਪੈਸਾ ਇਹਨੇ ਮੂੰਹ ਬੰਦ ਕੀਤਾ ਸਾਰੇ ਪਾਸੇ।
ਪੈਸੇ ਨੇ ਮੂੰਹ ਬੰਦ, ਪੈਸਾ ਬਸ ਬਸ ਮੈਂ ਉਹ ਟਾਈਮ ਨਹੀਂ ਲੱਗਦਾ ਮੇਰਾ ਘਰੇ ਜਾਣ ਨੂੰ।
ਹੂੰ
ਉਹ ਕੁਛ ਮਰਜ਼ੀ ਕਰਦੀ ਫਿਰੇ, ਪਰ ਉਹਨੂੰ ਆਪ ਉਹ ਪੂਰੇ ਸਹੀ ਹੈ ਕੁੜੀ, ਆਪਾਂ ਆਪ ਹੀ ਗਲਤ ਹਾਂ।
ਹੂੰ ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਇਹ ਇੰਨੀ ਸੰਗਤ ਆ, ਉਹਨਾਂ 'ਚ ਇੰਨੇ ਬੱਚੇ ਆ, ਇੰਨੇ ਨੌਜਵਾਨ ਆ, ਤੁਹਾਡੇ ਤੇ ਇੱਕ ਬਹੁਤ ਵੱਡਾ ਟਰਸਟ ਕੀਤਾ ਹੈ, ਵਿਸ਼ਵਾਸ ਕੀਤਾ ਲੋਕਾਂ ਨੇ, ਠੀਕ ਆ, ਤੁਸੀਂ ਤਾਂ ਲੀਡਰਾਂ ਤੋਂ ਵੀ ਮਾੜੇ ਨਿਕਲਦੇ ਜਾਂਦੇ ਹੋ।
ਉਹ ਮੈਂ ਮੰਨਦਾ ਜੀ, ਮੈਂ ਗਲਤੀ ਮੰਨਦਾ, ਉਹ ਤਾਂ ਮੈਂ ਗਲਤੀ ਮੰਨਦਾ, ਪਰ ਉਹ ਆਡੀਓ ਮੇਰੀ ਨਹੀਂ ਹੈਗੀ ਜੀ, ਉਹ ਲੀਕ ਕੀਤੀ ਹੋਈ ਬੇਕਾਰ ਕਿਸੇ ਬੰਦੇ ਇਨਸਾਨ ਨੇ ਬਣਾਈ ਹੈ, ਬੇਗੈਰਤ ਨੇ। ਉਹ 'ਤੇ ਮੈਂ ਜੰਤਰ ਮੰਤਰ ਮਾਰੂੰਗਾ, ਫਿਰ ਦੱਸੂ ਉਹਨੂੰ ਮੈਂ ਕੀ ਚੀਜ਼।
ਹੂੰ ਅੱਛਾ, ਜਿੰਨਾ ਪਲੇਟਫਾਰਮਾਂ ਤੇ ਵੀਡੀਓ ਆਡੀਓ ਚੱਲੀ ਆ, ਉਹਨਾਂ ਤੇ ਕਾਰਵਾਈ ਕਰੋਗੇ?
ਕਾਰਵਾਈ ਕਰੂੰਗਾ ਮੈਂ।
ਹੂੰ
ਬਿਨਾਂ ਗੱਲੋਂ ਬੰਦੇ ਨੂੰ ਬਦਨਾਮ ਕਰਨਾ ਕਿਹੜਾ ਉਹਨਾਂ ਕੋਲ ਸਬੂਤ ਹੈਗਾ ਕੋਈ?
ਲਓ ਜੀ, ਇਹ ਕਹਿੰਦੇ ਕਿ ਜਿੱਥੇ ਜਿੱਥੇ ਮੇਰੀ ਆਡੀਓ ਚੱਲੀ, ਜਿੱਥੇ ਜਿੱਥੇ ਮੇਰੀ ਵੀਡੀਓ ਚੱਲੀ ਹੈ, ਜਿਹੜੇ ਵੀ ਪਲੇਟਫਾਰਮਾਂ ਤੇ, ਮੈਂ ਉਹਨਾਂ ਦੇ ਵਿਰੁੱਧ ਕਾਰਵਾਈ ਕਰੂੰਗਾ, ਕਿਉਂਕਿ ਉਹ ਝੂਠੀ ਆਡੀਓ ਆ, ਉਹ ਸਿਰਫ ਤੇ ਸਿਰਫ ਇੱਕ ਬਣਾਈ ਗਈ ਗੇਮ ਆ। ਮੈਂ ਇਹਦਾ ਜਿਹੜਾ ਸਿੱਟਾ ਗਾ ਉਹ ਤੁਹਾਡੇ ਸਾਹਮਣੇ ਕੱਢ ਕੇ ਲਿਆਉਂਗਾ। ਪਰ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇਹ ਬਹੁਤ ਜ਼ਿਆਦਾ ਘਟੀਆ ਤੇ ਮਾੜਾ ਕੰਮ ਕੀਤਾ?
ਨਹੀਂ, ਮੈਨੂੰ ਨਹੀਂ ਲੱਗਦਾ, ਤੇ ਮੈਂ ਕੀਤਾ ਹੀ ਨਹੀਂ ਜਦੋਂ।
ਕਿਉਂ ਨਹੀਂ ਲੱਗਦਾ? ਕੋਈ ਮਾੜੀ ਮੋਟੀ ਦਾੜੀ ਦੀ ਸ਼ਰਮ ਵੀ ਨਹੀਂ ਮਾਰੀ ਤੁਹਾਨੂੰ?
ਨਹੀਂ, ਦਾੜੀ ਹਰੇਕ ਬੰਦਾ ਹੀ ਰੱਖਦਾ, ਕਿਹੜਾ ਬੰਦਾ ਗਲਤ ਆ?
ਹੂੰ
ਇਹ ਦਾੜੀਆਂ ਰੱਖ ਕੇ ਪੱਗਾਂ ਬੰਨ੍ਹ ਕੇ ਵੀ ਦਾਰੂ ਸ਼ਰਾਬਾਂ ਪੀਂਦੇ ਆ।
ਹੂੰ ਤੇ ਕੱਲੇ ਨੂੰ ਠੀਕ ਆ, ਮੈਂ ਕਹਿੰਦਾ ਅਸਲ ਦੇ ਵਿੱਚ ਇਹ ਕਰਦੇ ਆ, ਸਾਨੂੰ ਕਿਤੇ ਨਾ ਕਿਤੇ ਪਤਾ ਵੀ ਹੁੰਦਾ, ਪਰ ਨਹੀਂ, ਅਸੀਂ ਤਾਂ ਐ ਅੱਖਾਂ 'ਚ ਕੰਨਾਂ 'ਚ ਕੌੜਾ ਤੇਲ ਪਾਇਆ ਵੀ ਨਹੀਂ ਜੇ ਇਹ ਬਾਬਾ ਜੀ ਨਾ ਹੋਣ ਤਾਂ।
ਮੈਨੂੰ ਇਕੱਲੇ ਨੂੰ ਥੋੜ੍ਹੀ ਤੂੰ ਕਹੇਂਗਾ।
ਅੱਛਾ, ਜਿਹੜੀ ਸੰਗਤ ਆ ਉਹਦੇ ਵਿੱਚ ਕੀ ਕੀ ਮੈਸੇਜ ਗਿਆ? ਸੰਗਤ ਵਿਰੋਧ ਕਰਨ ਲੱਗੀ ਤੁਹਾਡਾ?
ਨਹੀਂ ਜੀ, ਜਿਹੜੀ ਸੰਗਤ ਮੈਨੂੰ ਪਿਆਰ ਕਰਦੀ ਆ ਉਹ ਨਹੀਂ ਵਿਰੋਧ ਕਰਦੀ, ਉਹਨਾਂ ਨੂੰ ਪਤਾ ਮੈਂ ਕਿਹੋ ਜਿਹਾ ਬੰਦਾ।
ਹੂੰ
ਠੀਕ ਆ, ਮੈਂ ਉਹਨਾਂ ਦੇ ਬਹੁਤ ਜਿਨ੍ਹਾਂ ਦੇ ਕੰਮ ਮੈਂ ਕੀਤੇ ਆ ਉਹਨਾਂ ਨੂੰ ਪਤਾ ਵੀ ਮੈਂ ਕੀ ਚੀਜ਼ ਆ। ਇਹ ਤਾਂ ਬਿਨਾਂ ਗੱਲੋਂ ਇਲਜ਼ਾਮ ਲਾਈ ਜਾਣ ਤੇ ਲਾਈ ਜਾਣ ਜੀ।
ਹੁਣ ਤੁਸੀਂ ਆਪ ਦੀ ਆਪ ਅੰਦਾਜ਼ਾ ਲਾ ਲਓ ਵੀ ਇਹਨਾਂ ਬਾਬਿਆਂ ਦੀ ਕੀ ਦੇਣਾ। ਮੈਂ ਕਹਿੰਦਾ ਪਹਿਲਾਂ ਕਹਿੰਦੇ ਸੀ ਵੀ ਲੀਡਰ ਲੁੱਟ ਕੇ ਖਾ ਗਏ ਦੇਸ਼ ਨੂੰ, ਹੁਣ ਇਹ ਉਹ ਸਿਉਂਖ ਆ ਜਿਹੜੀ ਸਾਡੇ ਪੰਜਾਬ ਨੂੰ ਖਾ ਰਹੀ ਆ ਰੱਬ ਦੀ ਆਸਥਾ ਦੇ ਨਾਂ ਤੇ। ਥੋੜੇ ਬਹੁਤੇ ਕਿਤੇ ਨਾ ਕਿਤੇ ਸਿਆਣੇ ਹੋ ਜੋ। ਇਹ ਤੇ ਉਹ ਗੱਲ ਹੋਈ ਪਈ ਆ ਵੀ ਲੰਡਾ ਲੁੱਚਾ ਚੌਧਰੀ ਤੇ ਗੁੰਡੀ ਰੰਨ ਪ੍ਰਧਾਨ। ਬਾਬਾ ਤੂੰ ਪੂਰਾ ਲੰਡੇ ਲੁੱਚਿਆਂ ਵਾਲਾ ਕੰਮ ਕੀਤਾ।
ਮੈਂ ਲੰਡਾ ਲੁੱਚਾ?
ਹਾਂ।
ਉਹ 30 ਮੇਰੇ ਪਿੱਛੇ ਗੁੰਡੀਆਂ ਮਿਲਦੀਆਂ, ਐ ਮਿਲਣਗੀਆਂ ਮੈਨੂੰ ਐ।
ਅੱਛਾ, ਐਦਾਂ ਐਦਾਂ ਮੱਥਾ ਟੇਕਦੀਆਂ ਤੁਹਾਡੇ?
ਇੱਥੇ ਲਾਉਣਗੀਆਂ, ਇੱਥੇ ਐ।
ਐ ਮਿਲਦੀਆਂ ਤੁਹਾਡੇ ਨਾਲ ਉਹ?
ਐ ਮਿਲਦੀਆਂ ਮੈਨੂੰ। ਹੁਣ ਮੈਂ ਕੀ ਕਰਾਂ?
ਵੇਖੋ, ਇਹ ਕਹਿੰਦਾ ਬੀਬੀਆਂ ਮੈਨੂੰ ਐਦਾਂ ਨਹੀਂ ਮਿਲਦੀਆਂ ਆ ਕੇ ਮੱਥਾ ਟੇਕਦੀਆਂ, ਇੱਥੇ ਸਿਰ ਰੱਖ ਕੇ ਮੱਥਾ ਟੇਕਦੀਆਂ। ਤੇ ਕੀ ਤੁਸੀਂ ਜਿੰਨੀਆਂ ਬੀਬੀਆਂ ਉੱਥੇ ਆਉਂਦੀਆਂ ਜਾਂ ਇਹ ਗੱਲ ਆ ਕਿ ਸਾਰਿਆਂ ਦੀ ਜ਼ਿੰਦਗੀ ਬਰਬਾਦ ਕੀਤੀ ਆ?
ਭੋਰਾ ਤਾਂ ਸਾਰਿਆਂ ਨੂੰ ਵਿਖਾਇਆ ਜੀ।
ਭੋਰੇ ਦਾ ਮਤਲਬ ਵੀ ਸਾਰਿਆਂ ਨੂੰ ਉੱਥੇ ਲਿਜਾ ਕੇ।
ਸਾਰਿਆਂ ਨੂੰ ਉੱਥੇ ਲੈ ਜਾ ਕੇ।
ਵੇਖੋ, ਭੋਰੇ 'ਚ ਲਿਜਾ ਕੇ ਬਾਬੇ ਨੇ ਜਿੰਨੀਆਂ ਬੀਬੀਆਂ ਇੱਥੇ ਆ ਕੇ ਸੇਵਾ ਕਰਦੀਆਂ ਸੀ ਸਾਰਿਆਂ ਨੂੰ ਕਹਿੰਦਾ ਮੈਂ ਭੋਰਾ ਦਿਖਾਇਆ। ਫਿਰ ਕੀ ਉਹ ਬੀਬੀਆਂ ਦੀ ਜ਼ਮੀਰ ਨਹੀਂ ਜਾਗੀ, ਉਹ ਆਉਣੋਂ ਹਟ ਗਈਆਂ ਤੁਹਾਡੇ ਡੇਰੇ?
ਨਹੀਂ ਜੀ, ਉਹ ਤਾਂ ਦੋ ਤਿੰਨ ਹੋਰ ਨਾਲ ਲਿਆਉਂਦੀਆਂ ਜੀ।
ਅੱਛਾ, ਜਿਹੜੀ ਬੀਬੀ ਭੋਰੇ 'ਚ ਚਲੀ ਜਾਂਦੀ ਆ ਉਹ ਆਉਣੋਂ ਨਹੀਂ ਹਟਦੀ, ਹੋਰ ਦੋ ਨੂੰ ਨਾਲ ਲਿਆਉਂਦੀ ਆ।
ਹਾਂ, ਦੋ ਨੂੰ ਹੋਰ ਲਿਆਉਂਦੀਆਂ ਨਾਲ।
ਉਹਨਾਂ ਨੂੰ ਵੀ ਭੋਰਾ ਹੀ ਦਿਖਾਉਣੇ ਹੋ?
ਭੋਰਾ ਤਾਂ ਜੀ ਵੇਖੋ ਜੀ, ਮੇਰਾ ਜੀ ਰੱਬ ਆ ਜੀ, ਭੋਰਾ ਤਾਂ ਵਿਖਾਉਣਾ ਹੀ ਪੈਂਦਾ ਸਾਰਿਆਂ ਨੂੰ।
ਦੇਖੋ ਯਾਰ, ਅਸੀਂ ਆਹ ਚੀਜ਼ਾਂ ਹੋ ਗਈਆਂ, ਅਸੀਂ ਇਹਨਾਂ ਚੀਜ਼ਾਂ ਨੂੰ ਇੰਨਾ ਕਾ ਬਦਨਾਮ ਇਹਨਾਂ ਬੂਬਣੇ ਸਾਧਾਂ ਨੇ ਕਰ ਦਿੱਤਾ, ਠੀਕ ਆ। ਜਿਹੜੇ ਮੈਂ ਕਹਿੰਦਾ ਪ੍ਰਾਤਨ ਧਾਰਮਿਕ ਕਿਤੇ ਨਾ ਕਿਤੇ ਸਥਾਨ ਆ, ਉੱਥੇ ਬਿਲਕੁਲ ਰੱਬ ਦੇ ਨਾਂ ਦੀ ਪੂਜਾ ਹੋਈ, ਭਗਤੀ ਹੋਈ, ਪਰ ਉਸ ਤੋਂ ਬਾਅਦ ਜਦੋਂ ਇਹ ਚਿੱਟੇ ਸਿਉਂ ਖਾ ਕੇ ਕਿਤੇ ਨਾ ਕਿਤੇ ਬੈਠ ਗਈ, ਇਹਨਾਂ ਨੇ ਬਰਬਾਦੀ ਕੀਤੀ ਆ, ਠੀਕ ਆ। ਸੱਚ ਵਿਖਾਉਣਾ ਤੇ ਸਾਡਾ ਫਰਜ਼ ਆ, ਸੱਚ ਤੇ ਬੋਲਣਾ ਵੀ ਸਾਡਾ ਫਰਜ਼ ਆ। ਹੁਣ ਇਹ ਬਾਬਾ ਆਪਦੇ ਮੂੰਹੋਂ ਮੰਨਦਾ ਕਿ ਜਿੰਨੀਆਂ ਬੀਬੀਆਂ ਨੂੰ ਭੋਰਾ ਵਿਖਾਇਆ, ਸਾਰੀਆਂ ਬੀਬੀਆਂ ਨੂੰ ਮੈਂ ਭੋਰਾ ਵਿਖਾਇਆ। ਮੈਂ ਪੁੱਛਿਆ, ਹੂੰ
ਭੋਰਾ ਮੈਂ ਸਾਰਿਆਂ ਨੂੰ ਵਿਖਾਇਆ। ਮੇਰੇ ਤੇ ਮੈਂ ਇਹ ਕਹਿੰਦਾ ਮੇਰੇ ਤੇ ਸਾਬਤ ਕਰਕੇ ਵਿਖਾਓ ਵੀ ਮੈਂ ਗਲਤ ਕੰਮ ਕੀਤੇ ਆ।
ਹੂੰ ਹੂੰ
ਓਨਾ ਟਾਈਮ ਮੈਨੂੰ ਸਜ਼ਾ ਦੇਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ।
ਦੇਖੋ, ਇਹ ਹਜੇ ਵੀ ਉਹ ਚੀਜ਼ ਨੂੰ ਨਹੀਂ ਮੰਨਦਾ। ਇਹ ਕਹਿੰਦਾ ਅਸਲ ਦੇ ਵਿੱਚ ਮੈਂ ਕਿਸੇ ਨੂੰ ਵੀ ਇਹ ਨਹੀਂ ਵੀ ਉੱਥੇ ਲੈ ਕੇ ਗਿਆ, ਮੈਨੂੰ ਕਹਿੰਦੀਆਂ ਸੀ ਵੀ ਭੋਰੇ 'ਚ ਜਾਣਾ ਤੇ ਮੈਂ ਲੈ ਕੇ ਜਾਂਦਾ ਰਿਹਾ, ਪਰ ਤੈਨੂੰ ਨਹੀਂ ਲੱਗਿਆ ਵੀ ਇਹ ਇੱਕ ਰੱਬ ਦੇ ਨਾਮ ਤੇ ਬਹੁਤ ਵੱਡਾ ਵਿਸ਼ਵਾਸਘਾਤ ਹੈ, ਇੱਕ ਧੋਖਾ, ਤੈਨੂੰ ਕਿਤੇ ਜਾ ਕੇ ਨਰਕਾਂ ਸੁਰਗਾਂ 'ਚ ਵੀ ਨਾ ਥਾਂ ਨਹੀਂ ਮਿਲਣੀ।
ਤੇ ਸਵਰਗ ਇੱਥੇ ਹੀ ਮਿਲ ਗਈ ਮੈਨੂੰ, ਨਰਕ ਜਾਣ ਦੀ ਕੀ ਲੋੜ ਆ?
ਤਾਂ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਹੋ ਮਾਇਆ ਨਾਗਣੀ ਇਹਦਾ ਮੋਹ ਨਾ ਕਰੋ, ਠੀਕ ਆ। ਤੁਹਾਨੂੰ ਜੇ ਤੁਸੀਂ ਮਾੜੇ ਕੰਮ ਕੀਤੇ, ਝੂਠ ਬੋਲਿਆ, ਪਾਪ ਕੀਤੇ, ਨਰਕਾਂ 'ਚ ਤੁਹਾਨੂੰ ਥਾਂ ਨਹੀਂ ਮਿਲਣੀ, ਠੀਕ ਆ। ਇੱਕ ਮਿੰਟ ਬਾਬਾ ਜੀ, ਫੇਰ ਤੁਸੀਂ ਕਹਿ ਦਿੰਦੇ ਹੋ ਕਿ ਗਲਤ ਕੰਮ ਨਹੀਂ ਕਰਨਾ, ਪਰਾਈ ਇਸਤਰੀ ਦਾ, ਪਰਾਏ ਬੰਦੇ ਦਾ ਸੰਗ ਨਹੀਂ ਕਰਨਾ, ਤੇ ਆਪ ਤੁਸੀਂ ਇੱਥੇ ਕੁੜੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਹੋ ਇੱਥੇ ਡੇਰੇ 'ਚ ਲਿਆ ਕੇ।
ਦੇਖੋ ਜੀ, ਨਰਕ ਸਵਰਗ, ਧਨ ਦੌਲਤ, ਮੋਹ ਮਾਇਆ, ਇਸਤਰੀ, ਜੋ ਕੁਝ ਹੈਗਾ ਨਾ ਉਹ ਲੋਕਾਂ ਲਈ ਆ, ਸਾਡੇ ਲਈ ਤਾਂ ਇੱਥੇ ਹੀ ਆ ਸਾਰਾ ਕੁਝ।
ਹੂੰ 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 ਹੂੰ
ਉਹ ਮੰਨੀ ਜਾਂਦੇ, ਅਸੀਂ ਮਨਾਈ ਜਾਂਦੇ ਹਾਂ।
ਅੱਛਾ, ਜਿਹੜਾ ਪੈਸਾ ਟਕਾ ਤੁਸੀਂ ਐਸ਼ ਪ੍ਰਸਤੀ ਕਰਦੇ ਹੋ, ਤੁਸੀਂ ਮੰਨਦੇ ਹੋ ਵੀ ਉੱਪਰ ਇਦਾਂ ਦੀ ਕੋਈ ਨਰਕ ਸੁਰਗ ਨਹੀਂ, ਇਹ ਤਾਂ ਲੋਕਾਂ ਨੂੰ ਵਹਿਮ ਭਰਮ ਚ ਪਾ ਲਿਆ।
ਸਵਰਗ ਤਾਂ ਇੱਥੇ ਹੈ, ਨਰਕ ਵੀ ਇੱਥੇ, ਆਪਾਂ ਸਵਰਗਾਂ 'ਚ ਰਹਿੰਦੇ ਹਾਂ। ਠੀਕ ਹੈ, ਨਰਕ ਆਪਾਂ ਵੇਖਣਾ, ਨਰਕ ਵਿਖਾਈ ਜਾਂਦਾ ਮੈਂ ਲੋਕਾਂ ਨੂੰ।
ਲੋਕ ਨਰਕਾਂ 'ਚ ਰਹਿਣ। ਦੇਖ ਲਓ ਬਾਈ, ਇਹ ਆਪਦੀ ਧਨ ਦੌਲਤ ਪੂਰੀ ਲੁਟਾ ਰਹੇ ਆ ਨਾ, ਅਸੀਂ ਸਾਰਾ ਕੁਝ ਕਰ ਰਹੇ ਆ ਨਾ ਇੱਥੇ ਆ ਕੇ। ਇਹ ਕਹਿੰਦੇ ਕਿ ਉੱਪਰ ਕੋਈ ਨਰਕ ਸੁਰਗ ਨਹੀਂ। ਇਹੀ ਇੱਕ ਡਰਾਵਾ ਦੇ ਕੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ, ਲੋਕਾਂ ਨੂੰ ਲੁੱਟਦੇ ਆ। ਧੀਆਂ ਭੈਣਾਂ ਦੀਆਂ ਇੱਜ਼ਤਾਂ ਵੇਖੋ ਇੱਥੋਂ ਤੱਕ ਲੁੱਟੀਆਂ ਗਈਆਂ। ਇਹ ਕੋਈ ਪਹਿਲਾ ਕਾਂਡ ਨਹੀਂ, ਬਹੁਤ ਵੱਡੇ ਕਾਂਡ ਇਦੋਂ ਵੀ ਪਹਿਲਾਂ ਹੋਏ ਆ, ਪਰ ਲੱਗਦਾ ਕਿਤੇ ਨਾ ਕਿਤੇ ਉਹ ਸਜ਼ਾ ਨਹੀਂ ਦੇ ਸਕਿਆ ਸਾਡਾ ਸਖਤ, ਕਿਤੇ ਨਾ ਕਿਤੇ ਇਹਨਾਂ ਨੂੰ ਸਖਤ ਸਜ਼ਾ ਮਿਲਦੀ ਤਾਂ ਹੋ ਸਕਦਾ ਇਹ ਕਿਤੇ ਨਾ ਕਿਤੇ ਸਿਆਣੇ ਹੋ ਜਾਂਦੇ। ਤੁਸੀਂ ਵੇਖ ਲਓ, 6 ਫੁੱਟ ਇਹਦਾ ਬਾਬੇ ਦਾ ਕੱਦ ਆ, ਚੰਗਾ ਉੱਤੇ ਆਪਦਾ ਗੋਲ ਪਰਨਾ ਬੰਨ੍ਹਦਾ, ਐਡੀ ਐਡੀ ਦਾੜੀ ਰੱਖੀ ਆ, ਬੰਦਾ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਪ੍ਰਭਾਵਿਤ ਲੋਕ ਹੁੰਦੇ ਨੇ, ਮੰਨਦੇ ਨੇ ਵੀ ਵਧੀਆ ਲੋਕ ਨੇ। ਪਰ ਮੈਂ ਉਸ ਬਾਬੇ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬਾਬੇ ਤੋਂ ਮਾਫੀ ਮੰਗਾਈ। ਉਹ ਇਨਸਾਨ ਨੂੰ ਸਲੂਟ ਕਰਨਾ ਬਣਦਾ, ਉਹਨਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਜਿਹੜੇ ਲੋਕ ਸੱਚ ਬੋਲਦੇ ਆ, ਸੱਚ ਦੇ ਲਈ ਅੱਗੇ ਆਉਂਦੇ ਆ, ਠੀਕ ਆ। ਤੇ ਖਾਸ ਕਰਕੇ ਮੈਂ ਬੀਬੀਆਂ ਧੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਇਦਾਂ ਦੇ ਡੇਰਿਆਂ ਤੇ, ਇਦਾਂ ਦੇ ਭੋਰਿਆਂ 'ਚ, ਇਦਾਂ ਦੇ ਜਿੱਥੇ ਇਹ ਠਾਠਾਂ ਤੇ ਬੈਠੇ ਆ, ਨਾ ਜਾਓ। ਇਹ ਬਿਲਕੁਲ ਗਲਤ ਆ, ਜਿਹੜਾ ਤੁਹਾਨੂੰ ਗੁੰਮਰਾਹ ਕਰਕੇ ਤੁਹਾਡੀਆਂ ਆਰਥਿਕ ਲੁੱਟ ਵੀ ਕਰਦੇ ਆ, ਤੁਹਾਡਾ ਜਿਸਮ ਵੀ ਲੁੱਟਦੇ ਆ ਜੀ।
ਕੀ ਜੀ?
ਕੁਛ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਾਈ ਕੁਛ ਨਹੀਂ ਕਹਿਣਾ ਚਾਹੁੰਦਾ, ਠੀਕ ਹੈ। ਆਪਾਂ ਨਿਆਰੇ ਲਈਦੇ ਆ ਬਸ। ਬੋਲੀ ਚੱਲ, ਤੇਰਾ ਕੋਈ ਸਾਨੂੰ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ ਬਿਲਕੁਲ, ਕਿਤੇ ਨਾ ਕਿਤੇ ਇਹਨਾਂ ਦਾ ਫਰਕ ਕਿਸੇ ਨੂੰ ਪੈਂਦਾ ਨਹੀਂਗਾ, ਠੀਕ ਆ। ਤੁਸੀਂ ਆਪ ਦੀ ਆਪ ਇਹ ਚੀਜ਼ਾਂ ਮੰਨ ਲਓ, ਵੇਖੋ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਤੇ ਬੈਠ ਕੇ ਜਦੋਂ ਆਹ ਚੀਜ਼ਾਂ ਹੁੰਦੀਆਂ, ਬਿਲਕੁਲ ਉਹ ਪਵਿੱਤਰ ਚੀਜ਼ਾਂ ਨੂੰ ਇਹ ਅਪਵਿੱਤਰ ਕਰ ਦਿੰਦੇ ਆ, ਠੀਕ ਆ। ਇਹ ਪਤਿਤਪੁਣਾ ਕਰਦੇ ਆ ਉੱਥੇ ਬੈਠ ਕੇ, ਪਰ ਕਿਤੇ ਨਾ ਕਿਤੇ ਸ਼ਰਮ ਚਾਹੀਦੀ ਆ ਬਾਬਾ ਜੀ ਇਹਨਾਂ ਚੀਜ਼ਾਂ ਦੀ ਤੁਹਾਨੂੰ।
ਬਸ ਵੀ ਲਿਆਓ ਬਾਬੇ ਨੂੰ, ਅੰਦਰ ਲਿਆਓ।
ਲਓ, ਲੈ ਗਏ ਨੇ, ਪੁਲਿਸ ਪ੍ਰਸ਼ਾਸਨ ਲੈ ਗਿਆ ਬਾਬੇ ਨੂੰ। ਜਿਹੜੀ ਤੁਹਾਨੂੰ ਇਹ ਘਟਨਾ ਦਿਖਾਈ ਆ malukatv ਦੇ ਉੱਪਰ, ਇਹ ਅਸੀਂ ਇੱਕ ਸੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬਹੁਤ ਸਾਰੀਆਂ ਇਦਾਂ ਜਿਹੜਾ ਧਰਮ ਦੇ ਨਾਂ ਤੇ ਖਿਲਵਾੜ ਕੀਤਾ ਜਾਂਦਾ, ਇੱਜ਼ਤਾਂ ਰੋਲੀਆਂ ਜਾਂਦੀਆਂ, ਠੀਕ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਵੱਡੇ ਵੱਡੇ ਡਰਾਵੇ ਦੇ ਕੇ ਉਹਨਾਂ ਤੋਂ ਮਾਇਆ ਲੁੱਟੀ ਜਾਂਦੀ ਆ ਤੇ ਬੀਬੀਆਂ ਨੂੰ ਉਹ ਚੀਜ਼ਾਂ ਕਰਕੇ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਕੀਤਾ ਜਾਂਦਾ, ਠੀਕ ਆ, ਉਹਨਾਂ ਨਾਲ ਬਲਾਤਕਾਰ ਕੀਤੇ ਜਾਂਦੇ ਆ, ਇੱਜ਼ਤਾਂ ਲੁੱਟੀਆਂ ਜਾਂਦੀਆਂ। ਪਰ ਪਤਾ ਨਹੀਂ ਅਸੀਂ ਕਦੋਂ ਸਿਆਣੇ ਹੋਵਾਂਗੇ। ਪਰ ਜਿਹੜੀ ਗੱਲ ਬਾਈ ਅੰਮ੍ਰਿਤਪਾਲ, ਬਾਬਾ ਅੰਮ੍ਰਿਤਪਾਲ ਜੀ ਨੇ ਕੀਤੀ ਹੈ ਮਹਿਰੋਂ ਨੇ, ਉਹਨਾਂ ਦਾ ਧੰਨਵਾਦ ਕਰਦਾ। ਸਾਨੂੰ ਇਦਾਂ ਦੇ ਲੋਕਾਂ ਦੀ ਸਾਥ ਦੇਣ ਦੀ ਲੋੜ ਆ, ਨਾਲ ਖੜਨਾ ਚਾਹੀਦਾ ਜਿੱਥੇ ਵੀ ਕਿਤੇ ਇਹ ਚੀਜ਼ਾਂ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਧਾਰਮਿਕ ਜਾਂ ਰੱਬ ਦੇ ਨਾਂ ਦੀਆਂ ਗੱਲਾਂ ਕਰਦਾ, ਉਹਨਾਂ ਦੀ ਤਾਂ ਜ਼ਿੰਮੇਵਾਰੀ ਇਸ ਸਮਾਜ ਦੇ ਲਈ ਹੋਰ ਵੀ ਦੁੱਗਣੀ ਬਣ ਜਾਂਦੀ ਆ। ਸਹੀ ਰਸਤਾ ਦਿਖਾਉਣਾ, ਸਹੀ ਰਾਹ ਤੇ ਲੋਕਾਂ ਨੂੰ ਪਾਉਣਾ, ਸੱਚ ਦੀ ਆਵਾਜ਼, ਸੱਚ ਬੋਲਣਾ, ਸੱਚ ਤੇ ਚੱਲਣ ਦਾ ਰਸਤਾ ਦਿਖਾਉਣਾ। ਪਰ ਅੱਜ ਉਹ ਚੀਜ਼ਾਂ ਨਹੀਂ ਰਹੀਆਂ। ਕਿਤੇ ਨਾ ਕਿਤੇ ਬਹੁਤ ਸਾਰੇ ਬੈਠੇ ਆ ਜਿਹੜੇ ਆਪਦੇ ਸਹੀ ਈਮਾਨ ਤੇ ਬੈਠੇ ਆ, ਸੱਚ ਤੇ ਬੈਠੇ ਆ, ਪਰ ਐਦਾਂ ਦੇ ਸਾਧਾਂ ਨੂੰ ਦੱਸੋ ਤੁਸੀਂ ਕੀ ਕਹੋਗੇ? ਇਹ ਸਾਧ ਨਹੀਂ ਆ। ਆਪਣੀਆਂ ਧੀਆਂ ਭੈਣਾਂ ਨੂੰ ਭੇਜਣ ਤੋਂ ਗੁਰੇਜ਼ ਕਰੋ ਇਹੋ ਜਿਹੇ ਸਥਾਨਾਂ ਤੇ ਜਿੱਥੇ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ। ਇਹ ਸਾਧ ਨਹੀਂ ਬਾਬੇ, ਇਹ ਚੋਰ ਆ, ਇਹ ਪਖੰਡੀ ਆ, ਇਹ ਬੂਬਣੇ ਆ, ਇਹ ਸਾਹਣ ਆ। ਮੈਂ ਤਾਂ ਇਹ ਸ਼ਬਦ ਵਰਤੂੰਗਾ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ।